ਜਾਂ ਮੈਡੀਕਲ ਦਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਗਵੰਤ ਮਾਨ ਸਰਕਾਰ ਦਾ ਜੀ ਬਹੁਤ ਧੰਨਵਾਦ ਕਰਦੇ ਹਾਂ ਜੀ। ਜਿਹੜੇ ਵਾਅਦੇ ਉਹਨਾਂ ਨੇ ਸਰਕਾਰ ਵੇਲੇ ਕੀਤੇ ਸਨ, ਉਹ ਵਾਅਦੇ ਸਾਰੇ ਪੂਰੇ ਕੀਤੇ ਨੇ। ਸਾਡੇ ਪਿੰਡ ਵਿੱਚ ਕਾਫੀ ਵਿਕਾਸ ਹੋਇਆ ਹੈਗਾ, ਤਕਰੀਬਨ 35-40 ਲੱਖ ਦੇ ਕਰੀਬ ਰੁਪਈਆ ਆ ਚੁੱਕਿਆ ਹੈਗਾ, ਜਿਸ ਵਿੱਚ ਪਾਈਪਲਾਈਨ ਪਾਈ ਗਈ ਹੈ। ਸਕੂਲ ਵਿੱਚ ਬੱਚਿਆਂ ਵਾਸਤੇ ਇੱਕ ਵਧੀਆ ਵਾਲੀਬਾਲ ਗਰਾਊਂਡ ਤਿਆਰ ਕੀਤਾ ਹੈਗਾ। ਪਿੰਡਾਂ ਦੇ ਜੋ ਵੀ ਗਲੀਆਂ ਨਾਲੇ ਰਹੀਆਂ ਸੀ, ਉਹ ਪੱਕੀਆਂ ਕੀਤੀਆਂ ਨੇ। ਮੇਨ ਜੋ ਲੋਕ ਟਾਇਲ ਦਾ ਕੰਮ ਸੀ, ਉਹ ਕੀਤਾ ਪਿੰਡ ਵਿੱਚ। ਬਹੁਤ ਹੀ ਜ਼ਿਆਦਾ ਕੰਮ ਹੋਏ ਨੇ। ਬਾਕੀ ਲੈਟਰੀਨਾਂ ਫਲੱਸ਼ਾਂ ਜੋ ਜੀ ਡਿਮਾਂਡ ਸੀ ਸਾਡੇ ਸ਼ਮਸ਼ਾਨ ਘਾਟ ਵਿੱਚ, ਉਹ ਬਣਾਈਆਂ ਨੇਗੀਆਂ। ਬਾਕੀ ਅਸੀਂ ਭਗਵੰਤ ਮਾਨ ਸਰਕਾਰ ਦਾ ਇਹ ਵੀ ਧੰਨਵਾਦ ਕਰਦੇ ਹਾਂ, ਜੋ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਪੰਜਾਬ ਸਰਕਾਰ ਨਸ਼ਿਆਂ ਵਿਰੁੱਧ, ਉਹ ਜੋ ਕਹਿੰਦੇ ਕਹਾਉਂਦੇ ਮਤਲਬ ਵੱਡੇ ਵੱਡੇ ਥੰਮ੍ਹ ਸੀ, ਉਹਨਾਂ ਨੂੰ ਹੱਥ ਪਾਇਆ ਹੈਗਾ। ਇਹਨਾਂ ਵਾਲੇ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਛੋਟਿਆਂ ਨੂੰ ਤਾਂ ਪਾਉਣਾ ਹੀ ਪਾਉਣਾ ਸੀ, ਵੱਡਿਆਂ ਨੂੰ ਜੋ ਜੋ ਨਕੇਲ ਪਾਈ ਹੈ, ਉਹ ਕੋਈ ਵੀ ਸਰਕਾਰ ਨਹੀਂ ਪਾ ਸਕੀ ਸੀਗੀ, ਜੋ ਭਗਵੰਤ ਮਾਨ ਜੀ ਨੇ ਕਰ ਦਿਖਾਇਆ ਹੈਗਾ।
ਅੱਛਾ ਬਾਈ ਜੀ, ਮੈਨੂੰ ਇੱਕ ਗੱਲ ਦੱਸੋ, ਜਿਹੜਾ ਪਿੰਡ ਦੇ ਵਿੱਚ ਹੈ, ਜੇ ਆਪਾਂ ਗੱਲ ਕਰ ਲਈਏ ਐਜੂਕੇਸ਼ਨ ਦੀ ਗੱਲ ਕਰ ਲਈਏ, ਤੁਹਾਡੇ ਸਕੂਲ ਦੇ ਵਿੱਚ ਜਿਹੜੇ ਗਰਾਊਂਡ ਨੇ ਜਾਂ ਸਕੂਲ ਦੇ ਵਿੱਚ ਦੇਖ ਰਿਹਾ ਮੈਂ, ਇਹਦੇ ਵਿੱਚ ਸਾਇੰਸ ਦੇ ਜਿਹੜੇ ਨੇ ਵਾਲੇ ਕਾਫੀ ਦਿਖਾਏ ਜਾ ਰਹੇ ਨੇ, ਇਹ ਤੁਹਾਡੇ ਪਿੰਡ ਦੀ ਕਿੰਨਾ ਕੁ ਉਪਰਾਲਾ ਕੀਤਾ ਤੇ ਕੀ ਤੁਹਾਡੀ ਪੰਚਾਇਤ ਨੇ ਸਾਥ ਦਿੱਤਾ, ਕੀ ਨਾਮ ਹੈ, ਟੀਚਰਾਂ ਨੇ ਸਾਥ ਦਿੱਤਾ ਜਾਂ ਤੁਹਾਡੇ ਪਿੰਡ ਦੇ ਬੰਦਿਆਂ ਨੇ, ਨੌਜਵਾਨ ਮੁੰਡਿਆਂ ਨੇ, ਪੜ੍ਹੇ ਲਿਖੇ ਮੁੰਡਿਆਂ ਨੇ ਉਪਰਾਲਾ ਕੀਤਾ ਵੀ ਸਾਡੇ ਬੱਚੇ ਇਸ ਤਰ੍ਹਾਂ ਪੜ੍ਹੇ ਹੋਣੇ ਚਾਹੀਦੇ ਵੀ ਉਹਨਾਂ ਨੂੰ ਹਰ ਇੱਕ ਚੀਜ਼ ਦਾ ਪਤਾ ਹੋਵੇ ਗਰਾਊਂਡ ਲੈਵਲ ਤੇ?
ਹਾਂਜੀ ਹਾਂਜੀ। ਇਹ ਸਕੂਲ ਦਾ ਸਟਾਫ ਹੀ ਅਤੇ ਸਕੂਲ ਕਮੇਟੀ ਅਤੇ ਪੰਚਾਇਤ ਦੀ ਸਹਿਯੋਗ ਨਾਲ ਸਾਰਾ ਕੁਝ ਜੋ ਲਿਖਿਆ ਗਿਆ ਗਾ ਦੀਵਾਰਾਂ 'ਤੇ ਅਤੇ ਜੋ ਗਰਾਊਂਡ ਦੇ ਵਿੱਚ ਬਣਾਏ ਗਏ ਨੇ ਮੋਨੂਮੈਂਟ, ਉਹ ਸਾਰਾ ਇਹਨਾਂ ਦੀ ਰਲ ਮਿਲ ਕੇ ਦੇਣ ਆ ਜੀ।
ਧੰਨਵਾਦ ਜੀ। ਹੁਣ ਜੀ ਕਿਹੜਾ ਬੋਲੂਗੇ ਤੁਸੀਂ? ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮਨਦੀਪ ਸਿੰਘ ਹੈ ਜੀ।
ਅੱਛਾ ਮਨਦੀਪ ਜੀ, ਮੈਨੂੰ ਇੱਕ ਗੱਲ ਦੱਸੋ, ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਦਾ ਕੁਝ ਨਹੀਂ, ਤੁਹਾਡੇ ਜਿਹੜੇ ਲੋਕ ਨੇ ਕੀ ਇੰਨੇ ਅਵੇਅਰਨੈਸ ਹੋ ਚੁੱਕੇ ਨੇ ਵੀ ਜਿਹੜੇ ਸਰਕਾਰਾਂ ਨੂੰ ਸਵਾਲ ਕਰਕੇ, ਸਰਕਾਰਾਂ ਤੋਂ ਮੰਗ ਕਰਕੇ ਆਪਦੇ ਲਈ ਕੁਝ ਮੰਗ ਲੈਂਦੇ ਨੇ?
ਹਾਂਜੀ, ਤੇ ਇਹ ਨਾ ਜੀ ਜਿਹੜੀ ਨਵੀਂ ਸਰਕਾਰ ਆਪਣੀ ਭਗਵੰਤ ਮਾਨ ਸਰਕਾਰ ਆਈ ਹੈ ਨਾ, ਇਹਨੇ ਲੋਕਾਂ 'ਚ ਇੱਕ ਜਾਗਰੂਕਤਾ ਲਿਆਤੀ। ਅੱਗੇ ਲੀਡਰਾਂ ਤੋਂ ਹਰ ਇੱਕ ਲੋਕ ਡਰਦੇ ਸੀਗੇ, ਇਹਨਾਂ ਨੇ ਲੋਕਾਂ ਨੂੰ ਬੋਲਣਾ ਸਿਖਾਤਾ। ਜਿਵੇਂ ਕਿ ਹੁਣ ਕੰਮ ਹੋ ਰਹੇ ਨੇ ਸਰਕਾਰ ਦੇ, ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਹੈਗਾ। ਜਿਹੜੇ ਵੱਡੇ ਵੱਡੇ ਮਗਰਮੱਛ ਸੀਗੇ, ਉਹ ਵੋਟਾਂ ਤੋਂ ਬਾਅਦ ਅਕਾਲੀ ਦਲ ਕਾਂਗਰਸ ਨੂੰ ਛੱਡਦਾ ਸੀ, ਕਾਂਗਰਸ ਅਕਾਲੀ ਦਲ ਨੂੰ ਛੱਡਦੀ ਸੀਗੀ, ਕੋਈ ਫੜਦਾ ਨਹੀਂ ਸੀਗਾ। ਤੇ ਇਹਨਾਂ ਨੇ ਤਾਂ ਇਹਨਾਂ ਨਾਲ ਕੋਈ ਹੱਥ ਵੀ ਨਹੀਂ ਮਿਲਾਇਆ ਹੈਗਾ। ਇਹਨਾਂ ਨੇ ਫੜ ਕੇ ਅੰਦਰ ਦਿੱਤੇ ਵੱਡੇ ਵੱਡੇ ਮਗਰਮੱਛ, ਤੇ ਹੁਣ ਇਹ ਐ ਲਾ ਲਓ ਚੀਕਾਂ ਮਰਵਾ ਰੱਖੀਆਂ ਨੇ ਜੀ, ਹੋਰ ਵੀ ਬਹੁਤ ਫੜੇ ਜਾਣਗੇ ਤੇ ਨਸ਼ਿਆਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
ਅੱਛਾ, ਇੱਕ ਗੱਲ ਹੋਰ ਦੱਸੋ, ਆਪਾਂ ਨਸ਼ਿਆਂ ਦੀ ਗੱਲ ਕਰ, ਤੁਸੀਂ ਨਸ਼ੇ ਤੇ ਆਏ ਹੋ, ਪਿੰਡ ਦੇ ਵਿੱਚ ਤੁਹਾਨੂੰ ਕਿਵੇਂ ਲੱਗਦਾ ਵੀ ਜਿਹੜਾ ਪਿੰਡ ਹੈ ਇਹਦੇ ਵਿੱਚ ਕੋਈ ਨੌਜਵਾਨ ਭੁੱਲੇ ਭਲਕੇ ਜਿਹੜੇ ਕੋਈ ਨਸ਼ੇ ਕਰਦੇ ਸੀ ਜਾਂ ਹੋਰ ਕਰਦੇ ਸੀ, ਉਹਨਾਂ ਨੂੰ ਕੋਈ ਰਾਹਤ ਮਿਲੀ ਹੈ?
ਬਹੁਤ ਜ਼ਿਆਦਾ। ਪਹਿਲਾਂ ਨਾ ਇਹਨੂੰ ਪਿੰਡ ਦੇ ਵਿੱਚ ਜੀ ਨਸ਼ਾ ਆਮ ਹੀ ਮਿਲ ਜਾਂਦਾ ਸੀਗਾ। ਹੁਣ ਜਦੋਂ ਨਸ਼ਾ ਬੰਦ ਹੋ ਗਿਆ ਸਾਰਾ, ਤੇ ਜਿਹੜੇ ਨਵੇਂ ਮੁੰਡੇ ਨੇਗੇ, ਉਹ ਜੇ ਨਸ਼ਾ ਆਪਾਂ ਨੂੰ ਲਵੋ ਪਿੰਡ ਤੋਂ ਮਿਲੂਗਾ ਨਾ, ਤਾਂ ਉਹ ਛੇਤੀ ਵਰਤਣ ਲੱਗ ਜਾਂਦੇ ਨੇ। ਹੁਣ ਨਸ਼ਾ ਬੰਦ ਹੀ ਇੰਨਾ ਉਹਦੇ ਵਿਰੁੱਧ ਚੱਲ ਪਈ ਸਰਕਾਰ, ਨਸ਼ਾ ਮਿਲਦਾ ਹੀ ਨਹੀਂ, ਤੇ ਆਪਦੇ ਆਪਦੇ ਨੌਜਵਾਨ ਸੁਧਰ ਕੇ ਕੰਮ ਕਰਨ ਲੱਗ ਗਏ ਤੇ ਅੱਗੇ ਵੀ ਕਰੀ ਜਾਣਗੇ। ਤੇ ਆ ਜਿਹੜੇ ਕੰਮ ਨੇ ਪੰਜਾਬ ਸਰਕਾਰ ਦੇ, ਦੂਜੀਆਂ ਪਾਰਟੀਆਂ ਕਹੀ ਜਾਂਦੇ ਨੇ ਕੰਮ ਨਹੀਂ ਹੁੰਦੇ, ਕੰਮ ਬਹੁਤ ਹੋ ਰਹੇ ਨੇ।
ਹੁਣ ਪਹਿਲਾਂ ਤਾਂ ਉਹ ਕਰੀ ਜਾਂਦੀ ਵੀ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਫੜਦਾ ਨਹੀਂ, ਫੜਦਾ ਨਹੀਂ। ਖਹਿਰਾ ਸਾਹਿਬ ਕਰੀ ਜਾਂਦੇ ਸੀ ਵੀ ਇਹਨੂੰ ਕੋਈ ਫੜਦਾ ਨਹੀਂ। ਜਦੋਂ ਉਹ ਫੜ ਲਿਆ, ਹੁਣ ਸਾਰੇ ਇੱਕ ਪਾਸੇ ਇਕੱਠੇ ਹੋ ਗਏ, ਕਹਿੰਦੇ ਵੀ ਆਏ ਨਹੀਂ ਹੋਣਾ ਚਾਹੀਦਾ, ਇਹਨਾਂ ਨੇ ਆਏ ਧੱਕਾ ਕਰਿਆ। ਮੈਨੂੰ ਐਂ ਦੱਸੋ, ਪਹਿਲਾਂ ਆਪਾਂ ਚਾਹ ਪਿਆ ਕੇ ਫੜੀਏ ਉਹਨਾਂ ਨੂੰ? ਜਦੋਂ ਉਹਨਾਂ ਨੇ ਫੜਿਆ ਜਾ ਕੇ ਰੇੜੀ ਮਾਰਨੀ ਪੈਂਦੀ ਆ ਜਿਵੇਂ ਬਲੈਕੀਆਂ ਤੇ ਵੱਜਦੀ ਆ, ਉਹਨਾਂ ਨੇ ਫੜ ਕੇ ਹੁਣ ਅੰਦਰ ਦੇ ਤਾਂ ਹੁਣ ਸਾਰੀ ਜਿੰਨੀ ਜੁੰਡਲੀ ਸੀਗੀ, ਉਹ ਸਰਕਾਰ ਤਾਂ ਉਹਨਾਂ ਦੀ ਆਉਂਦੀ ਨਹੀਂ ਗੀ।
ਬਿਲਕੁਲ।
ਉਹ ਹੁਣ ਸਰਕਾਰ ਨੂੰ ਭੰਡਣ ਤੇ ਹੋ ਰਹੀ ਆ, ਹੋਰ ਉਹਨਾਂ ਨੂੰ ਕੰਮ ਨਹੀਂ ਰਿਹਾ, ਨਾ ਤਾਂ ਉਹਨਾਂ ਕੋਲ ਕੋਈ ਆਪਦੇ ਕੰਮ ਗਿਣਾਉਣ ਵਾਸਤੇ ਨੇਗੇ। ਗਿਣਾਉਣ ਨੂੰ ਕਿਆ, ਨਸ਼ੇ ਬਕਾਏ ਸੀਗੇ, ਉਹ ਗਿਣਾ ਨਹੀਂ ਸਕਦੇ। ਇਹ ਸਰਕਾਰ ਦੀ ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹੁਣ ਵੀ ਨਾਲ ਖੜੇ ਹਾਂ, 27 ਦੇ ਵਿੱਚ ਵੀ ਜੰਗ ਪੂਰੀ ਤਗੜੀ ਲੜਾਂਗੇ ਸਰਕਾਰ।
ਅੱਛਾ, ਇੱਕ ਹੋਰ, ਅੱਜ ਜਿਵੇਂ ਤੁਸੀਂ ਨਸ਼ਾ ਦੀ ਗੱਲ ਕੀਤੀ ਹੈ, ਜਿਵੇਂ ਚੰਨੀ ਹੈ, ਪਹਿਲਾਂ ਇਹ ਵੀ ਬਹੁਤ ਰੌਲਾ ਪਾਉਂਦਾ ਰਿਹਾ ਵੀ ਇਹ ਬਾਦਲ ਕਿਆਂ ਨੇ ਨਸ਼ੇ ਵੇਚੇ ਨੇ, ਮਜੀਠੇ ਨਸ਼ੇ ਵੇਚੇ, ਰਿਸ਼ਤੇਦਾਰੀ 'ਚ ਹੈ।
ਹਾਂਜੀ,
ਤੇ ਕੱਲ ਜਦੋਂ ਇਹਨਾਂ ਨੇ ਬਿਆਨ ਆਇਆ ਵੀ ਇਹ ਗਲਤੀ ਕੀਤੀ, ਲੇਕਿਨ ਕੱਲ ਫਿਰ ਉਹਦਾ ਦੁਬਾਰਾ ਬਿਆਨ ਆ ਗਿਆ ਵੀ ਕੀ ਨਾਮ ਹੈ, ਮੈਂ ਬਿਆਨ ਦੇਣ ਨੂੰ ਤਿਆਰ ਹਾਂ ਮਜੀਠੀ ਦੇ ਖਿਲਾਫ। ਇਹਨੂੰ ਤੁਸੀਂ ਕਿਵੇਂ ਦੇਖਦੇ ਫਿਰ?
ਦੁਬਾਰਾ ਫੇਰ ਆ ਗਿਆ ਜੀ ਬਿਆਨ ਉਹਨਾਂ ਦਾ।
ਹਾਂ।
ਫੇਰ ਤਾਂ ਇਹ ਲਾ ਲਓਗੇ ਵੀ ਉਹ ਪਹਿਲਾਂ ਬੱਕਰੀਆਂ ਚੋਂਦਾ ਹੁੰਦਾ ਸੀ, ਉਹ ਫਿਰ ਬੱਕਰੀਆਂ ਹਟ ਗਿਆ, ਹੁਣ ਉਹੀ ਕੰਮ ਹੋ ਰਿਹਾ ਜੀ। ਪਹਿਲਾਂ ਤਾਂ ਮਜੀਠੇ ਨੂੰ ਕਹਿੰਦੇ ਗਲਮੇ ਤੋਂ ਫੜ ਕੇ ਮੈਂ ਅੰਦਰ ਦੇਊਂਗਾ, ਫਿਰ ਮਜੀਠੇ ਨੂੰ ਮਾੜਾ ਕਹਿਣ ਲੱਗਾ, ਹੁਣ ਫੇਰ ਮਤਲਬ ਬਿਆਨ ਬਦਲੂ ਕੰਮ ਆ ਜੀ ਉਹਦਾ। ਤੇ ਇਹ ਲਾ ਲਓ ਪਹਿਲਾਂ ਧਰਮਵੀਰ ਗਾਂਧੀ ਹੋਰੀ ਕਹੀ ਜਾਂਦੇ ਸੀ, ਹੁਣ ਉਹ ਵੀ ਉਹਦੇ ਨਾਲ ਖੜ ਗਏ। ਇਹ ਤਾਂ ਸਰਕਾਰ ਇੱਕ ਪਾਸੇ ਹੋ ਰਹੇ ਨੇ ਸਾਰੇ ਵੀ ਆਪ ਜਿਹੜੀ ਸਰਕਾਰ ਆ ਗਈ ਨਾ, ਵੀ ਇਹਨੂੰ ਆਪਾਂ ਇਹਦਾ ਬਦਲ ਨਹੀਂ ਇਹਨੂੰ ਲੱਭ ਰਿਹਾ, ਕਿਉਂ ਕਾਂਗਰਸ ਕਾਂਗਰਸ ਨੂੰ ਹਰਾਉਣ ਤੇ ਹੋ ਰਹੀ ਆ। ਹੁਣ ਆਪਾਂ ਦੇਖੀ ਉਹ ਆਪ 'ਚ ਹੀ ਲੜੀ ਜਾਂਦੇ ਨੇਗੇ। ਜਿਹੜੀ ਸਾਡੀ ਸਰਕਾਰ ਆ ਇਕਜੁੱਟ ਆ, ਹੁਣ ਆਪ ਸਾਡੇ ਡਾਕਟਰ ਵਿਜੇ ਸਿੰਗਲਾ ਜੀ ਨੇ, ਇਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇਗੇ, ਤੇ ਚਰਨਜੀਤ ਸਿੰਘ ਅੱਕਾਂ ਵਾਲੀ ਹੈ ਨਾ, ਉਹ ਵੀ ਪੂਰਾ ਸਹਿਯੋਗ ਦੇ ਰਹੇ ਨੇ ਸਾਡੇ ਨਾਲ। ਉਹ ਵੀ ਸਾਡੇ ਐਂ ਲਾ ਲਓ ਵੀ ਹਰ ਇੱਕ ਵਰਕਰ ਦੀ ਗੱਲ ਸੁਣਦੇ ਨੇ, ਹਰ ਇੱਕ ਦੇ ਨਾਲ ਖੜਦੇ ਨੇਗੇ। ਅਸੀਂ ਮਾਨਸਾ ਦੇ ਜਿਹੜੇ ਲੀਡਰਸ਼ਿਪ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ? ਨਾਇਬ ਸਿੰਘ ਜੀ, ਅਸੀਂ ਤੁਹਾਡੇ ਕੋਲੇ ਆਏ ਹਾਂ ਅਸੀਂ ਇੱਥੇ। ਤੁਸੀਂ ਸਾਨੂੰ ਇਹ ਦੱਸੋ ਵੀ ਪਿੰਡ ਦੇ ਵਿੱਚ ਜਿਹੜਾ ਹੈਗਾ ਕੀ ਲੱਗਿਆ ਤੁਹਾਨੂੰ ਨਸ਼ਿਆਂ ਦੇ ਵਿੱਚ ਜਿਹੜਾ ਦਲਦਲ ਵਿੱਚ ਫਸੇ ਹੋਏ ਪਿੰਡ ਵਿੱਚ, ਤੁਹਾਡੇ ਪਿੰਡ ਦੇ ਵਿੱਚ ਕੀ ਹਾਲਾਤ ਨੇ ਉਹ ਤੁਸੀਂ
ਦੇਖੋ ਜੀ, ਮੇਰੇ ਪਿੰਡ ਵਿੱਚ ਨਸ਼ਾ ਕਰਨੀ ਬਹੁਤ ਜ਼ਿਆਦਾ ਸੁਧਾਰ, ਬਹੁਤ ਵਧੀਆ।
ਬਹੁਤ ਵਧੀਆ।
ਇਸ ਟਾਈਮ ਤੇ ਕੋਈ ਮਾਰੂ ਨਸ਼ੇ ਦਾ ਮੁੰਡਾ ਹੈ ਹੀ ਨਹੀਂ ਗਾ ਜੀ, ਹਿਸਾਬ ਲੱਗੀ ਭਾਲੀ ਜਿਹੜਾ ਮਾਰੂ ਨਸ਼ਾ ਖਾਂਦੇ ਹੋਣ। ਬਾਕੀ ਰਹੀ ਸਰਕਾਰ ਦੀ ਗੱਲ ਕੰਮਾਂ ਦੀ, ਆਲ ਡੋਰ ਕੰਮ ਕਰਨੀ ਦੇਖੇ ਤਾਂ ਪਿਛਲੀਆਂ ਸਰਕਾਰਾਂ ਦੇ 12-13 ਸਾਲ ਦੇ ਕੰਮ, ਇਹਦੇ 3 ਸਾਲ ਦੇ ਕੰਮ। ਉਹ 12-13 ਸਾਲ ਦੇ ਕੰਮਾਂ ਨੂੰ 3 ਸਾਲ ਦੇ ਕੰਮ ਕੱਟਦੇ ਆ। ਹੁਣ ਸੁਣ ਲਓ, ਪਹਿਲਾ ਕੰਮ ਮੂੰਗੀ ਵਿਕਦੀ ਹੁੰਦੀ ਸੀ ਜੀ 3500, 4000, 8000 ਨੂੰ ਵਿਕੀ, ਜ਼ਿਮੀਂਦਾਰ ਨੂੰ ਪਹਿਲਾ ਫਾਇਦਾ ਹੋਇਆ। ਲਾਈਟ ਆਉਂਦੀ ਹੁੰਦੀ 5 ਘੰਟੇ, 4 ਕਿੱਲੇ ਮੋਟਰ ਪਕਾਉਂਦੀ ਹੁੰਦੀ, ਪਹਿਲਾ ਫਾਇਦਾ 15-15 ਕਿੱਲੇ ਇੱਕ ਮੋਟਰ ਪਕਾ ਰਹੀ ਹੈ, ਜ਼ਿਮੀਂਦਾਰ ਦਾ ਫਾਇਦਾ ਹੋਇਆ ਬਹੁਤ ਵਧੀਆ। ਬਾਕੀ ਹਸਪਤਾਲਾਂ ਦੇ ਵਿੱਚ ਪੈਸਾ ਨਹੀਂ ਲੱਗਦਾ, ਦਵਾਈ ਦਾ ਬਹੁਤ ਵਧੀਆ ਸਹੂਲਤ ਮਿਲੀ ਹੈ। ਘਰਾਂ ਦਾ ਬਿੱਲ ਮੈਂ ਆਪ ਹੀ ਭਰਦਾ ਰਿਹਾ 5 ਤੋਂ 7 ਹਜ਼ਾਰ ਰੁਪਈਆ, ਜਿਹੜਾ ਕਿ ਨਹੀਂ ਆਇਆ। ਬਹੁਤ ਵਧੀਆ ਸਾਰੇ ਕੰਮ ਟੋਟਲ ਮਿਲਾ ਕੇ ਦੇਖੀਏ ਤਾਂ ਸਾਰਿਆਂ ਨਾਲੋਂ ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਹੈ। ਕੋਈ ਤਾਰੀਫਾਂ ਕਿੰਨੀਆਂ ਕਰ ਲਓ ਉਨੀਆਂ ਹੀ ਥੋੜ੍ਹੀਆਂ ਨੇ।
ਕੀ
ਰਹੀ ਗੱਲ ਵਿਰੋਧੀਆਂ ਦੀ, ਦੇਖੋ ਇਹ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਜਿਵੇਂ ਆਪਾਂ ਕਹਿੰਦੇ ਹਾਂ ਜੂਨੀਅਰ ਜਿੰਦਾਬਾਦ, ਹੁਣ ਚੋਰਾਂ ਦੀ ਜੂਨੀਅਰ ਜਿੰਦਾਬਾਦ ਹੋਈ ਪਈ ਆ 7-8 ਦਿਨਾਂ ਦੀ। ਕਾਂਗਰਸ ਅਕਾਲੀ ਉਹ ਚੋਰਾਂ ਦੀ ਜੂਨੀਅਰ ਹੈ, ਉਹ ਜਿੰਦਾਬਾਦ ਹੈ ਜੀ।
ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਬਣਾਇਆ ਤੁਸੀਂ ਵੀ ਜਿਹਦੇ ਨਾਲ ਬਜ਼ੁਰਗਾਂ ਨੂੰ ਪੈਨਸ਼ਨਾਂ ਵਾਸਤੇ ਜਿਹੜੇ ਮੈਡੀਕਲ ਚੈੱਕਅਪ ਹੁੰਦੀ ਹੈ, ਕੋਈ ਡਾਕਟਰ ਇੱਥੇ ਆ ਕੇ ਉਹਨਾਂ ਨੂੰ ਵੈਰੀਫਾਈ ਕਰਦਾ?
ਦੇਖੋ ਜੀ, ਮੇਰਾ ਪਿੰਡ ਬਡੌਲੀ ਹੈ, ਉੱਥੇ ਮੈਡੀਕਲ ਸਾਡੇ ਪਾਸ ਹੋ ਗਿਆ, ਇੱਥੇ ਵੀ ਪਾਸ ਹੋਣ ਦੇ ਇਹਨਾਂ ਨੇ ਭੇਜੀ ਆ ਫਾਈਲ ਸਾਰੀ, ਤੇ ਪਾਸ ਹੋਣ ਦੀ ਸਲਾਖ ਵਿੱਚ ਆ ਵੀ ਹੋ ਜੂਗੀ ਪਾਸ।
ਠੀਕ ਹੈ ਜੀ। ਕਿਹੜਾ ਜੀ ਬੋਲੋਗੇ ਤੁਸੀਂ?
ਹਾਂ, ਇਹ ਬੋਲਣਗੇ।
ਭਾਈ ਸਤਿ ਸ਼੍ਰੀ ਅਕਾਲ।
ਸਹੀ ਗੱਲ।
ਕੀ ਨਾਮ ਹੈ ਜੀ?
ਗੋਰਾ ਸਿੰਘ।
ਗੋਰਾ ਸਿੰਘ ਜੀ, ਅੱਜ ਦੇ ਹਾਲਾਤਾਂ ਮੁਤਾਬਕ ਅੱਜ ਜਿਹੜੀ ਪਿੰਡ ਦੇ ਹਾਲਾਤ ਨੇ ਕਿਹੋ ਜਿਹੇ ਨੇ, ਸਰਕਾਰ ਦੇ ਕੀ ਲੈਣਾ ਕੀ ਦੇਣਾ, ਇਸ ਵਿੱਚ ਲੋਕਾਂ ਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਮਿਲਦਾ ਜੀ, ਬਹੁਤ ਵਧੀਆ ਸਰਕਾਰ ਹੈ। ਅਤੇ ਜਿਹੜੇ ਤੁਸੀਂ ਕੈਂਪ ਕਹਿੰਦੇ ਨੇ, ਉਹ ਗੁਰੂ ਘਰ ਕੈਂਪ ਲੱਗਦਾ, ਉਹਨਾਂ ਨੂੰ ਸਹੂਲਤਾਂ ਮਿਲਦੀਆਂ ਨੇ। ਜਿਹੜੇ ਬਜ਼ੁਰਗ ਨੇ, ਪੈਨਸ਼ਨ ਦੀ ਵੀ ਉੱਥੇ ਸਾਰੀ ਬਹਿੰਦੀ ਆ ਟੀਮ, ਸਰਪੰਚ ਸਾਹਿਬ ਵੀ ਜਿਹਦਾ ਪੈਨਸ਼ਨ ਵੱਢਣ ਯੋਗ ਆ ਉਹਨਾਂ ਦੀ ਪੈਨਸ਼ਨ ਬੰਨ੍ਹਦੇ ਨੇ।
ਹੋਰ ਤੁਹਾਡੇ ਪਿੰਡ 'ਚ ਤੁਹਾਨੂੰ ਕੀ ਲੱਗਦਾ ਕਮੀਆਂ ਲੱਗਦੀਆਂ ਹੁਣ ਵੀ ਆਹ ਕਮੀ ਸਾਡੀ ਜਿਹੜੀ ਰਹਿੰਦੀ ਹੈ ਤੇ ਇਹ ਸਰਕਾਰ ਨੂੰ ਤੁਸੀਂ ਤੇ ਤੁਹਾਡੇ ਸਰਪੰਚ ਨੂੰ ਕੰਨ ਫੜ ਕੇ ਕਰਵਾ ਸਕੋ?
ਨਹੀਂ, ਬਹੁਤ ਵਧੀਆ ਕੰਮ ਹੋਈ ਜਾਂਦੇ ਨੇ ਜੀ ਸਾਰੇ ਪਿੰਡ ਦੇ। ਸਾਡੇ ਜਿਹੜੀ ਗੰਦਾ ਪਾਣੀ ਦੀ ਪਾਈਪਲਾਈਨ ਪੈ ਚੁੱਕੀ, ਉਹ ਪਾਣੀ ਬਾਹਰ ਨਿਕਲ ਗਿਆ ਪਿੰਡ ਦਾ।
ਹੋਰ ਕੋਈ ਸਮੱਸਿਆ?
ਹੋਰ ਸਾਰੀਆਂ ਵਧੀਆ ਨੇ ਜੀ, ਸਾਰਾ ਪਿੰਡ ਦੀ ਸਮੱਸਿਆ ਹੱਲ ਨੇ ਜੀ, ਵਧੀਆ ਕੰਮ ਹੋਈ ਜਾਂਦੇ ਨੇ। ਸਾਡੇ ਪਾਈਪਲਾਈਨ ਪਈ ਆ ਪਹਿਲਾਂ ਵੀ ਅਤੇ ਹੁਣ ਵੀ ਪਈ ਹੋਊਗੀ ਪਾਈਪਲਾਈਨ, ਜਿਹੜੀ ਅਧੂਰੀ ਰਹਿੰਦੀ ਆ ਉਹ ਕੰਮ ਪੂਰਾ ਹੋ ਜੂ। ਅਤੇ ਜਿਹੜੀ ਨਸ਼ਿਆਂ ਬਰੋਬਰ ਤੁਸੀਂ ਗੱਲ ਕਰੀ ਹੈ ਜੀ, ਕੈਪਟਨ ਸਿੰਘ ਨੇ ਮਤਲਬ ਗੁਟਕੇ ਦੀ ਸਹੁੰ ਖਾਧੀ ਸੀ ਵੀ ਮੈਂ ਨਸ਼ਾ ਖਤਮ ਕਰ ਦੂੰ, ਉਹ ਤੋਂ ਨਹੀਂ ਹੋਇਆ।
ਹਾਂ,
ਭਗਵੰਤ ਸਿੰਘ ਮਾਨ ਨੇ ਨਸ਼ਾ ਖਤਮ ਕਰਤਾ ਜੀ।
ਤੁਹਾਨੂੰ ਲੱਗਦਾ ਵੀ ਇਸ ਨਸ਼ੇ ਨੂੰ ਖਤਮ ਕਰਨ ਨਾਲ ਪਿੰਡ ਨੂੰ ਰਾਹਤ ਮਿਲੀ ਹੈ ਤੇ ਨੌਜਵਾਨਾਂ ਨੂੰ ਰਾਹਤ ਮਿਲੀ ਹੈ?
ਹਾਂ ਹਾਂਜੀ, ਪਹਿਲਾਂ ਤਾਂ ਆਮ ਹੀ ਮਿਲ ਜਾਂਦਾ, ਹੁਣ ਕੋਈ ਆਮ ਨਹੀਂ ਕੋਈ ਮਿਲਦਾ ਇੱਥੋਂ ਕਿਤੋਂ ਵੀ।
ਕੀ ਪਿੰਡ ਦੀ ਪੰਚਾਇਤ ਨੇ ਕੋਈ ਇਹੋ ਜਿਹਾ ਮਤਾ ਪਾਇਆ ਵੀ ਜਿਹੜਾ ਕੋਈ ਨਸ਼ੇੜੀ ਦਾ ਜਾਂ ਨਸ਼ੇ ਵੇਚਣ ਵਾਲਿਆਂ ਤੇ ਜ਼ਮਾਨਤ ਕਰਾ ਕੇ ਲਿਆਊਗਾ ਅਸੀਂ ਉਹਦਾ ਬਾਈਕਾਟ ਕਰਾਂਗੇ?
ਨਹੀਂ, ਹਾਂ ਪਾਇਆ ਜੀ, ਉਹ ਬਾਈਕਾਟ ਹੈ ਜੀ, ਕੋਈ ਜ਼ਮਾਨਤ ਨਹੀਂ ਕਰਾਉਂਦਾ, ਕੋਈ ਨੰਬਰਦਾਰ ਨਹੀਂ ਕਰਾਉਂਦਾ, ਕੋਈ ਸਰਪੰਚ ਨਹੀਂ ਕਰਾਉਂਦਾ, ਕੋਈ ਮੈਂਬਰ ਨਹੀਂ ਕਰਾਉਂਦਾ, ਮੈਂ ਤਾਂ ਪਾਇਆ ਹੋਇਆ।
ਹੋਰ ਬਾਈ ਕਿਹੜਾ ਕੀ ਨਾਮ ਹੈ ਬਾਈ ਜੀ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਨੌਜਵਾਨ ਲੱਗਦੇ ਹੋ ਮੁੰਡੇ ਤੁਸੀਂ, ਇਸ ਤਰ੍ਹਾਂ ਮੈਨੂੰ ਦੱਸੋ ਕਿ ਤੁਹਾਡੇ ਪਿੰਡ ਦੇ ਕੋਈ ਨੌਜਵਾਨ ਇਹੋ ਜਿਹੇ ਹੋਣ ਜਿਹੜੇ ਖੇਡਾਂ ਵਿੱਚ ਮੱਲ ਮਾਰੀ ਹੋਵੇ ਜਾਂ ਉਹਨਾਂ ਨੇ ਕਿਸੇ ਨੌਕਰੀ ਦੇ ਵਿੱਚ ਮੱਲ ਮਾਰੀ ਹੋਵੇ?
ਗਲਤ।
ਨੌਕਰੀਆਂ ਮਿਲੀਆਂ ਜੀ ਸਾਡੇ ਪਿੰਡ 12-15 ਬੱਚਿਆਂ ਨੂੰ, ਵਧੀਆ ਖੇਡ ਰਹੇ ਸੀ, ਖੇਡਾਂ ਬੇਸਤੀ ਮਿਲੀਆਂ ਹੋਈਆਂ ਨੇ ਉਹਨਾਂ ਨੂੰ। ਤੇ ਅਸੀਂ ਸੀਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੋ ਨਸ਼ਿਆਂ ਨੂੰ ਨਕੇਲ ਪਾਈ ਹੈ ਉਹਨਾਂ ਨੇ, ਤੇ ਸਭ ਤਾਣਾ ਬਾਣਾ ਠੀਕ ਕਰ ਲੈਣਗੇ ਜੀ, ਹੰਢੇ ਹੋਏ ਬੰਦੇ ਨੇ ਸੀਐਮ ਸਾਹਿਬ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ। Thank you.
ਪਿੰਡ ਦੇ ਵਿੱਚ ਗਰਾਊਂਡ ਜਿਹੜਾ ਬੱਚਿਆਂ ਵਾਸਤੇ ਖੇਡਣ ਵਾਸਤੇ ਕੋਈ ਬਣਾਇਆ?
ਹਾਂਜੀ ਹਾਂ, ਬਣਿਆ ਹੋਇਆ ਇੱਕ ਤਾਂ ਸਾਹਮਣੇ ਹੀ ਹੈ ਜੀ ਤੁਹਾਡੇ, ਦੇਖ ਸਕਦੇ ਹੋ, ਇੱਕ ਉੱਧਰ ਸੀਗਾ ਜੀ। ਤੇ ਬਾਕੀ ਆ ਸਕੂਲ ਦਾ ਕੰਮ ਬਹੁਤ ਵਧੀਆ ਹੋ ਰਿਹਾ, ਪੰਚਾਇਤ ਸਾਰਾ ਕੰਮ ਠੀਕ ਕਰਦੇ ਆ, ਸਾਡੇ ਸਰਪੰਚ ਸਾਹਿਬ ਵਧੀਆ ਨੇ ਜੀ, ਵਧੀਆ ਕੰਮ ਕਰ ਰਹੇ ਨੇ।
ਹੋਰ ਕੋਈ ਸਮੱਸਿਆ ਜਿਹੜੀ ਤੁਹਾਨੂੰ ਲੱਗਦੀ ਹੋਵੇ ਵੀ ਉਹ ਤੁਸੀਂ ਕਰਵਾਉਣੀ ਚਾਹੁੰਦੇ ਹੋ ਤੇ ਹਜੇ ਨਾ ਹੋਈ ਹੋਵੇ?
ਸਾਡੇ ਟੋਭਿਆਂ ਦਾ ਬਹੁਤ ਮਸਲਾ ਉਲਝਿਆ ਹੋਇਆ ਜੀ, ਇਹਦਾ ਪਾਣੀ ਪੂਣੀ ਮਤਲਬ ਇਹਦੀ ਸਫਾਈ ਸਫੂਈ ਕਰਨ ਦੀ ਤਿਆਰੀ ਹੈ ਪੰਚਾਇਤ ਵੀ ਇਹ ਹੋਣਾ ਚਾਹੀਦਾ ਜੀ।
ਫਿਰ ਤੁਸੀਂ ਪੰਚਾਇਤ ਨੂੰ ਜਾ ਕੇ ਕਹਿੰਦੇ ਹੋ ਵੀ ਆ ਟੋਬੇ ਦਾ ਕੰਮ ਕਰਾ ਬਈ, ਜਦੋਂ ਆਪਣੀ ਸਰਕਾਰ ਤੁਹਾਡੀ ਸਰਕਾਰ ਹੈ?
ਮੈਂ ਵੀ ਪੰਚਾਇਤ 'ਚ ਹੀ ਹਾਂ ਜੀ, ਮੈਂ ਪੰਚਾਇਤ ਮੈਂਬਰ ਹਾਂ ਜੀ, ਸਭ ਕਰੀ ਜਾਂਦੇ ਜੀ।
ਛੱਡ ਦੇ ਯਾਰ, ਕੱਟ ਦੇ।
ਹਾਂਜੀ।
ਸਤਨਾਮ ਜੀ, ਇੱਕ ਗੱਲ ਦੱਸੋ ਮੈਨੂੰ ਵੀ ਜਿਹੜੇ ਪਿੰਡ ਦੇ ਵਿੱਚ, ਮੈਂ ਮੰਨਦਾ ਵੀ ਪਿੰਡ ਦੇ ਵਿੱਚ ਸਰਪੰਚ ਵਧੀਆ ਹੋਣਗੇ, ਆਪਾਂ ਉਹਨਾਂ ਨਾਲ ਵੀ ਜੇ ਅੱਜ ਤੱਕ ਗੱਲਬਾਤ ਕਰਾਂਗੇ।
ਹਾਂਜੀ।
ਇਹ ਦੱਸੋ ਮੈਨੂੰ ਵੀ ਪਿੰਡ ਦੇ ਵਿੱਚ ਗਰਾਊਂਡ ਬੱਚਿਆਂ ਵਾਸਤੇ ਕਿਹੋ ਜਿਹਾ ਬਣਾਇਆ ਜਾਂ ਸਿਰਫ ਹਵਾ 'ਚ ਹੀ ਗੱਲਾਂ ਨੇ?
ਨਹੀਂ ਜੀ, ਗਰਾਊਂਡ ਹੈਗਾ, ਬਹੁਤ ਵਧੀਆ ਬਣਿਆ ਹੋਇਆ ਜੀ ਅਤੇ ਕੰਮ ਵੀ ਚੱਲੀ ਜਾਂਦਾ, ਕਰੀ ਵੀ ਜਾਂਦੀ ਹੈ ਜੀ ਪੰਚਾਇਤ। ਅਤੇ ਬਾਕੀ ਅਸੀਂ ਕੈਂਪ ਲਵਾਉਂਦੇ ਹਾਂ ਗੁਰਦੁਆਰਾ ਸਾਹਿਬ ਹੈਂਡੀਕੈਪਟਾਂ ਵਾਸਤੇ ਜਾਂ ਪੈਨਸ਼ਨਾਂ ਵਾਸਤੇ, ਜੋ ਵੀ ਬਜ਼ੁਰਗ ਨੇ ਆਏ ਹਫ਼ਤੇ ਉਹਨਾਂ ਦਾ ਮਤਲਬ ਉਹ ਕਰਦੇ ਆ।
ਅੱਛਾ, ਆਪਾਂ ਗਰਾਊਂਡ ਦੀ ਗੱਲ ਕਰਦੇ ਹਾਂ।
ਹਾਂਜੀ।
ਗਰਾਊਂਡ ਦੇ ਵਾਸਤੇ ਜ਼ਮੀਨ ਪੰਚਾਇਤੀ ਜ਼ਮੀਨ ਸੀ ਜਾਂ ਕਿਵੇਂ ਸੀ, ਕਿੱਥੋਂ ਲੈਤੀ ਆ, ਕੀ ਉਹਦਾ ਹੱਲ ਕਿੱਥੋਂ ਕੱਢਿਆ ਤੁਸੀਂ?
ਇਹ ਪੰਚਾਇਤੀ ਜ਼ਮੀਨ ਨਾਲ ਤਬਾਦਲਾ ਕਰਾਇਆ ਜੀ, ਗੁਰਦੁਆਰਾ ਸਾਹਿਬ ਦੀ ਜ਼ਮੀਨ ਸੀਗੀ ਨੇੜੇ ਪਿੰਡ ਦੇ, ਅਤੇ ਪੰਚਾਇਤੀ ਮਤਲਬ ਉੱਧਰੋਂ ਤਬਾਦਲਾ ਕਰਕੇ ਗੁਰਦੁਆਰਾ ਸਾਹਿਬ ਨੂੰ ਦੇ ਦਿੱਤੀ, ਇੱਧਰ ਗਰਾਊਂਡ ਵਾਸਤੇ ਰੱਖ ਲਈ ਜੀ ਨੇੜੇ ਪਿੰਡ ਦੇ।
ਹੋਰ ਤੁਹਾਡੇ ਪਿੰਡ ਦੇ ਕੰਮ?
ਹੋਰ ਬਾਕੀ ਕੰਮ ਸਭ ਠੀਕ ਹੋ ਰਿਹਾ ਜੀ। ਇੱਕ ਟੋਭਿਆਂ ਦੀ ਪ੍ਰੋਬਲਮ ਆ ਜੀ, ਉਹਨਾਂ ਦਾ ਪਾਣੀ ਦਾ ਨਿਕਾਸ ਵਾਸਤੇ ਕਿਹਾ ਜੀ ਵੀ ਪੰਚਾਇਤ ਕਰੂਗੀ ਅਤੇ ਉਹਦੀ ਮਤਲਬ ਖੇਤਾਂ ਨੂੰ ਪਾਣੀ ਦੇ ਦਾਂਗੇ ਅਸੀਂ।
ਅੱਛਾ, ਹਾਂ, ਇਹੀ ਗੱਲ ਤਾਂ ਮੈਂ ਪੁੱਛਣਾ ਚਾਹੁੰਦਾ ਸੀ ਵੀ ਕੀ ਤੁਸੀਂ ਟੋਭਿਆਂ ਦੇ ਪਾਣੀ ਨੂੰ ਫਿਲਟਰ ਕਰਕੇ ਇਹਨੂੰ ਕੋਈ ਇਨਕਮ ਸੋਰਸ ਬਣਾਓਗੇ ਦਾ ਪਾਣੀ ਦਾ?
ਹਾਂਜੀ। ਹਾਂਜੀ ਹਾਂਜੀ ਹਾਂ, ਖੇਤਾਂ ਨੂੰ ਪਾਣੀ ਦੇਵਾਂਗੇ ਜੀ, ਫਸਲਾਂ ਹੋਣਗੀਆਂ ਅਤੇ ਮਤਲਬ ਕਿਸਾਨਾਂ ਨੂੰ ਵੀ ਫਾਇਦਾ ਉਹਦਾ ਅਤੇ ਪਿੰਡ ਨੂੰ ਵੀ ਫਾਇਦਾ, ਗੰਦਾ ਪਾਣੀ ਬਾਹਰ ਵਗ ਜੂਗਾ ਜੀ, ਫਿਲਟਰ ਹੋ ਕੇ ਸਭ ਠੀਕ ਹੋਊਗਾ।
ਉਹਦੇ ਨਾਲ ਜਿਹੜਾ ਜ਼ਮੀਨੀ ਪਾਣੀ ਆ ਉਹਦਾ ਪੱਧਰ ਦਾ ਵੀ ਫਰਕ ਪਊਗਾ।
ਹਾਂਜੀ ਹਾਂ, ਉਹਦਾ ਵੀ ਫਰਕ ਪਊਗਾ ਜੀ, ਮਤਲਬ ਉਹ ਰੇਹ ਸਪਰੇਅ ਘੱਟ ਹੋਊਗੀ, ਖਾਦ ਘੱਟ ਪਊਗੀ ਜ਼ਮੀਨਾਂ 'ਚ, ਜਿਹੜਾ ਇਹ ਪਾਣੀ ਜਾਊਗਾ ਜੀ ਮਿਕਸ ਹੋ ਕੇ ਮਤਲਬ ਗੰਦਾ ਪਾਣੀ ਖੇਤਾਂ ਨੂੰ ਸਿੱਟਿਆ ਜਾਊਗਾ ਜੀ, ਉਹਦੀ ਪੈਦਾਵਾਰ ਜ਼ਿਆਦਾ ਹੋਊਗੀ ਜ਼ਮੀਨ ਦੀ।
ਹੂੰ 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 ਹਾਂ ਬਾਈ, ਤੁਸੀਂ ਕਹਿੰਦੇ ਸੀ ਬੋਲਣਾ।
ਹਾਂਜੀ।
ਹਾਂਜੀ, ਮੈਂ ਨਾ ਰਹਿ ਗਿਆ ਸੀ, ਸਰਪੰਚ ਸਾਹਿਬ ਬਾਰੇ ਬੋਲਣਾ ਸੀਗਾ ਜੀ।
ਹੂੰ ਹੂੰ ਬੋਲੋ।
ਹੁਣ ਸਾਡੇ ਜੱਗਾ ਸਿੰਘ ਜੀ ਨੇ, ਜਗਸੀਰ ਸਿੰਘ ਜੀ ਸਰਪੰਚ ਸਾਡਾ, ਇਹ ਐਂ ਲਾ ਲਓ ਜੀ, ਪਹਿਲਾਂ ਨਾ ਜਦੋਂ ਪਹਿਲਾਂ ਸਰਪੰਚ ਸੀਗਾ ਉਦੋਂ ਵੀ ਇਹਨੇ ਮੂਹਰੇ ਲੱਗ ਕੇ ਪੂਰੇ ਕੰਮ ਕਰਾਏ ਲੋਕਾਂ ਦੇ, ਮੋਹਤਬਾਰ ਸੀ।
ਹੂੰ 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 ਹੂੰ
ਐਤਕੀ ਲੋਕਾਂ ਨੇ ਕਿਹਾ ਵੀ ਜੱਗੇ ਸਿੰਘ ਨੂੰ ਆਪਾਂ ਸਰਪੰਚ ਬਣਾ ਦਈਏ। ਇਹਦਾ ਆਪਾਂ ਚਾਹੇ ਕੰਨ ਫੜ ਕੇ ਕੰਮ ਕਰਾਉਣ ਵਾਸਤੇ ਲੈ ਜਾਈਏ ਜੀ, ਬਜ਼ੁਰਗ ਨੂੰ ਜੱਗਾ ਸਿਆਂ ਨਹੀਂ ਕਹਿ ਕੇ ਬੋਲ ਮਾਰਦੇ, ਜੱਗੇ ਪੁੱਤ ਇਹਦਾ ਕਹਿ ਕੇ ਬੋਲ ਮਾਰਦੇ ਨੇ। ਤੇ ਹਨੇਰੇ ਸਵੇਰੇ ਹਰ ਇੱਕ ਦੇ ਮਤਲਬ ਕਿ ਨਾਲ ਤੁਰਦਾ, ਦੁੱਖ ਸੁੱਖ ਦੇ ਵਿੱਚ ਇਹ ਹਰ ਵਕਤ ਖੜਾ ਰਹਿੰਦਾ ਹੈਗਾ। ਤੇ ਹੁਣ ਇਹ ਲਾ ਲਓ ਜੀ ਵੀ ਇੱਕ ਆਪਣਾ ਪਾਣੀ ਦਾ ਸੀ ਟੋਬੇ ਦਾ ਜੀ ਨਿਕਾਸ, ਕੁਛ ਕੁ ਤਾਂ ਪਾਈਪ ਪੈ ਗਈ ਜੀ। ਇਸ ਤੋਂ ਬਾਅਦ ਹੀ ਅਸੀਂ ਇਹ ਸੋਚਿਆਗਾ ਵੀ ਪਾਈਪ ਦਾ ਜਾਲ ਆਪਾਂ ਖਾਸਾ ਵਸਾ ਕੇ ਟੋਬੇ ਨੂੰ ਜਮਾਂ ਸਾਫ਼ ਰੱਖਾਂਗੇ। ਇਹ ਹੋ ਸਕਦਾ ਵੀ ਆਪਾਂ ਉੱਥੇ ਕਿਸ਼ਤੀਆਂ ਵੀ ਚੱਲਣ ਲਾ ਦਈਏ। ਤੇ ਜਦੋਂ ਪਾਣੀ ਨਾ ਲੋਕਾਂ ਦੇ ਨੱਕਿਆਂ ਤੱਕ ਜਾਣ ਲੱਗ ਗਿਆ, ਹੁਣ ਅੱਗੇ ਤਾਂ ਨਲਕੇ ਹੁੰਦੇ ਸੀਗੇ, ਪਾਣੀ ਘੱਟ ਹੁੰਦਾ ਸੀਗਾ ਜੀ।
ਹੂੰ ਹੂੰ ਹੂੰ
ਹੁਣ ਮੋਟਰ ਛੱਡ ਕੇ ਅਗਲਾ ਇੱਕ ਸਾਡੀ ਮਾਨ ਸਰਕਾਰ ਨੇ ਬਿੱਲ ਮਾਫ ਕਰੇ ਹੋਏ ਨੇ।
ਉਹ ਬੜਾ ਵੱਡਾ ਗਲਤੀ ਹੈ।
ਹਾਂ, ਉਹ ਜੀ ਚਲੋ ਗਲਤੀ ਤਾਂ ਹੈਗੀ ਆ, ਪਰ ਸਾਰਿਆਂ ਵਾਸਤੇ ਵੀ ਉਹਨੇ ਠੀਕ ਕਰਿਆ ਸੀ, ਪਰ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਨਾ।
ਹਾਂ, ਮਿਸਯੂਜ਼ ਕਰਨ ਲੱਗ ਗਏ,
ਹਾਂ, ਉਹਨਾਂ ਨੇ ਤਾਂ ਕਰਿਆ ਹੈਗਾ, ਫਿਰ ਹੀ ਕਰਤੇ ਬਿੱਲ। ਮੋਟਰ ਛੱਡ ਕੇ ਮੁੜ ਕੇ ਅਗਲਾ ਕਹਿੰਦਾ ਚੱਲੀ ਜਾਣ ਦੇ, ਬਿੱਲ ਆਉਂਦੇ ਨਹੀਂ।
ਚੱਲੀ ਜਾਣ ਦੇ।
ਬਿੱਲ ਤਾਂ ਅਸੀਂ ਐਂ ਲਾ ਲਓ ਸਾਡੇ ਪਿੰਡ ਚੋਂ ਮੈਨੂੰ ਲੱਗਦਾ ਬਿੱਲ ਹੀ ਨਹੀਂ ਆਇਆ ਹੋਣਾ ਕਿਸੇ ਨੂੰ।
ਅੱਛਾ ਬਾਈ ਜੀ, ਤੁਸੀਂ ਸਰਪੰਚ ਦੀ ਸਿਫਤਾਂ ਕਰੀ ਜਾਂਦੇ ਹੋ ਵੀ ਸਰਕਾਰ ਦੇ ਵਿੱਚ ਹੈ ਤੇ ਉਹਨੇ ਇਹ ਕੀਤਾ, ਕਿਤੇ ਐਂ ਤਾਂ ਨਹੀਂ ਤੁਸੀਂ ਵੈਸੇ ਹੀ ਕਰ ਰਹੇ ਹੋ? ਜੇ ਸਰਪੰਚ ਆ ਗਿਆ ਮੈਂ ਉਹਨੂੰ ਪੁੱਛੂੰਗਾ ਇਹ ਸਾਰਾ ਕੁਝ।
ਆਪਾਂ ਸਰਪੰਚ ਦੇ ਮੂੰਹ ਤੇ ਕਹਿੰਦੇ ਆ ਜੀ, ਆਪਾਂ ਜੇ ਕੋਈ ਗਲਤ ਹੁੰਦਾ ਮਾੜਾ ਮੋਟਾ ਹੋ ਜਾਂਦੇ ਆ ਜੀ। ਹੁਣ ਆਪਾਂ ਕਿ ਕਿਸੇ ਬੰਦੇ ਦਾ ਕੰਮ ਨਹੀਂ ਵੀ ਹੁੰਦਾ, ਉਹ ਆ ਕੇ ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਸਰਪੰਚ ਦੇ ਆਂਢ ਗੁਆਂਢ 'ਚ ਰਹਿੰਦੇ ਹੋ, ਵੀ ਸਾਡਾ ਵੀ ਕਰਾ ਦਿਓ।
ਹੂੰ
ਆਪਾਂ ਕਹਿੰਦੇ ਕੋਈ ਨਹੀਂ ਬਈ ਕਰਾ ਦਾਂਗੇ, ਸਰਪੰਚ ਨੂੰ ਕਹਿੰਦੇ ਆ, ਸਰਪੰਚ ਕਹਿੰਦਾ ਹਜੇ ਯਾਰ ਆਹ ਸਰਕਾਰ ਆਪਣੇ ਟੋਭੇ ਵਾਲਾ ਕੰਮ ਪਿਆ ਗਾ, ਇਹ ਕਰਾ ਦਈਏ। ਹੁਣ ਗਰਾਊਂਡ ਦਾ ਜੀ ਐਸਟੀਮੇਟ ਲਵਾ ਰੱਖਿਆ, ਸਰਪੰਚ ਸਾਹਿਬ ਨਾਲ ਗੱਲ ਹੋਈ ਸੀਗੀ, ਇਹ ਥੋੜ੍ਹੇ ਚਿਰ 'ਚ ਗਰਾਊਂਡ ਬਣਨਾ ਸ਼ੁਰੂ ਹੋ ਜਾਊਗਾ। ਤੇ ਜਿਹੜਾ ਆਪਣਾ ਟੋਭਿਆਂ ਵਾਲਾ ਕੰਮ ਆ ਜੀ, ਅਸੀਂ ਪਾਈਪਲਾਈਨ ਪਾ ਦਾਂਗੇ ਖੇਤਾਂ ਤੱਕ ਹਰ ਇੱਕ ਨੂੰ, ਬਸ ਨੱਕੇ ਖੋਲ੍ਹਣ ਦੀ ਲੋੜ ਪਿਆ ਕਰੂਗੀ। ਤੇ ਸਾਡਾ ਟੋਭੇ ਦਾ ਪਾਣੀ ਨਾ ਜਮਾਂ ਅਸੀਂ ਸਾਫ਼ ਸੁਥਰਾ ਬਣਾ ਕੇ ਇੱਕ ਨਾ ਮਾਡਲ ਬਣਾਉਣਾ ਗਾ ਟੋਭੇ ਨੂੰ।
ਅੱਛਾ, ਗੱਲ ਚੱਲੀ ਹੈ ਤੁਹਾਡੀ ਜੀ ਆਪਣੀ ਪਾਣੀ ਦੀ ਗੱਲ ਚੱਲ ਰਹੀ ਹੈ, ਤੁਹਾਨੂੰ ਵੀ ਪਤਾ ਹੋਊਗਾ ਵੀ ਜਿਹੜਾ ਪਾਣੀ ਹੈ ਇਹ ਰੀਚਾਰਜ ਵੀ ਹੋ ਜਾਂਦਾ ਹੈ, ਜਿਹੜਾ ਮੀਂਹ ਵਾਲਾ ਪਾਣੀ ਹੈ। ਤੁਸੀਂ ਕੋਈ ਇਹੋ ਜਿਹਾ ਸਰਪੰਚ ਨੂੰ ਕਹਿ ਕੇ ਜਾਂ ਸਰਪੰਚ ਦਾ ਕੰਨ ਫੜ ਕੇ ਜਾਂ ਸਰਪੰਚ ਨੂੰ ਮਜਬੂਰ ਕਰੋਗੇ ਵੀ ਇਹੋ ਜਿਹੇ 2-3 ਰੀਚਾਰਜ ਵਾਲੇ ਬੋਰ ਲਾਏ ਜਾਣ ਜਿਹਦਾ ਮੀਂਹ ਵਾਲਾ ਪਾਣੀ ਸਾਰਾ ਉਹਦੇ ਵਿੱਚ ਜਾਵੇ?
ਹਾਂਜੀ, ਮੇਰੇ ਯਾਦ ਆ ਗਿਆ ਜੀ, ਸਰਪੰਚ ਨੇ ਕਿਹਾ ਸੀ ਇੱਕ ਥਾਪਰ ਮਾਡਲ ਆਇਆ ਜੀ, ਉਹ ਬਣਾਵਾਂਗੇ, ਉਹ 3-4 ਖੂਹ ਬਣਦੇ ਨੇ ਜੀ, ਕਹਿੰਦਾ ਨਾਲੇ ਆਲੇ ਦੁਆਲੇ ਥਾਂ ਸਾਫ਼ ਰਹਿ ਜਾਂਦਾ ਗਾ, ਬੂਟੇ ਬਾਟੇ ਲਾਵਾਂਗੇ। ਉਹ ਅਸੀਂ ਸੋਚਿਆ ਗਾ ਵੀ ਉਹ ਬਣਾਵਾਂਗੇ, ਪਾਣੀ ਰਿਚਾਰਜ ਹੋਣ ਲੱਗ ਜੂਗਾ ਜੀ। ਤੇ ਹੁਣ ਵਾਟਰ ਬਾਕਸ ਦਾ ਪਾਣੀ ਆ ਜੀ, ਉਹਦਾ ਕੰਮ ਚੱਲ ਰਿਹਾ, ਉਹ 'ਤੇ ਕ੍ਰੈਸ਼ਰ ਲਿਆ ਕੇ ਟਰੱਕ ਦੋ ਸਿੱਟੇ ਪਏ ਨੇ ਜੀ। ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਉਹ ਵੀ ਇਹ ਸਰਪੰਚ ਸਾਹਿਬ ਨੇ ਕਿਹਾ ਗਾ ਕੰਮ ਚਲਾ ਦਾਂਗੇ। ਅਸੀਂ ਵੀ ਨਾਲ ਸਹਿਯੋਗ ਦਿੰਦੇ ਹਾਂ, ਸਾਰਾ ਪਿੰਡ ਨਾਲ ਆ ਜੀ, ਸਾਡੇ ਕੋਈ ਪਾਰਟੀਬਾਜ਼ੀ ਨਹੀਂ ਹੈਗੀ ਜੀ ਇਹੀ।
ਇੱਕ ਗੱਲ ਤੁਹਾਡੀ ਵਧੀਆ, ਜਿਹੜੀ ਵਾਟਰ ਬਾਕਸ ਦਾ ਪਾਣੀ ਹੈ ਇਹ ਤੁਸੀਂ ਲੋਕਾਂ ਨੂੰ ਦਿਓਗੇ ਕਿ ਆਰਓ ਦੇ ਪਾਣੀ ਨਾਲ ਤੇਜ਼ਾਬ ਜ਼ਿਆਦਾ ਹੁੰਦਾ ਹੈ, ਲੋਕਾਂ ਦੇ ਗੋਡੇ ਜਿਹੜੀ ਹੈਲਥ ਹੈ ਉਹ ਮਤਲਬ ਕਿ ਨੁਕਸਾਨ ਕਰਦੀ ਹੈ, ਤਾਂ ਤੁਸੀਂ ਵਾਟਰ ਬਾਕਸ ਦਾ ਪਾਣੀ ਚਲਾ ਕੇ ਲੋਕਾਂ ਨੇ ਉਹਦਾ ਸਿਹਤ ਲਈ ਵੀ ਅੱਛੀ ਗੱਲ ਕਰੋਗੇ?
ਹਾਂਜੀ ਹਾਂਜੀ ਹਾਂਜੀ, ਵਾਟਰ ਬਾਕਸ ਦਾ ਪਾਣੀ ਆਇਆ ਲੋ ਲੋਕ ਅਸੀਂ ਘਰ ਘਰ ਤੱਕ ਪਹੁੰਚ ਵੀ ਰਿਹਾ ਗਾ। ਤੇ ਇਹ 'ਚ ਹੋਰ ਮਤਲਬ ਕਿ ਥੋੜ੍ਹਾ ਜਿਹਾ ਨਾ ਰਿਪੇਅਰ ਰਹਿੰਦੀ ਸੀਗੀ ਆਪਣੇ ਡੱਗਾਂ ਦੀ, ਸਰਪੰਚ ਸਾਹਿਬ ਨੂੰ ਕਿਹਾ ਸਾਰੇ ਨਗਰ ਨੇ ਜਾ ਕੇ ਇਕੱਠਾ ਹੋ ਕੇ, ਇਹਨਾਂ ਨੇ ਹੁਣ ਕ੍ਰੈਸ਼ਰ ਆ ਗਿਆ ਜੀ।
ਹੂੰ ਹੂੰ
ਤੇ ਅਸੀਂ ਦੇਖਿਆ ਸੀਗਾ ਵੀ ਕੰਮ ਇੱਕ ਦੋ ਦਿਨਾਂ 'ਚ ਸਰਪੰਚ ਸਾਹਿਬ ਨੂੰ ਪੁੱਛ ਲਾਂਗੇ ਵੀ ਚੱਲ ਪਊਗਾ।
ਹੂੰ
ਤੇ ਇਹ ਲਾ ਲਓ ਜੀ ਵੀ ਜਿਹੜਾ ਪਾਣੀ ਆ ਨਾ ਉਹ RO ਵਾਲਾ, ਉਹ ਆਪਾਂ ਪੀਣ ਲੱਗ ਗਏ, ਉਹ ਪੀਣ ਤਾਂ ਲੱਗ ਗਏ, ਜਿਹੜਾ ਨਲਕਿਆਂ ਦਾ ਪਾਣੀ ਇੰਨਾ ਜ਼ਿਆਦਾ ਗੰਦਾ ਹੋ ਗਿਆ ਨਾ ਮੋਟਰਾਂ ਦਾ, ਉਹਦੇ 'ਚ ਹੁਣ ਚਕਨਿਆੜ ਖਤਮ ਹੋ ਜਾਂਦੀ ਜਮਾਂ ਹੀ।
ਹੂੰ ਹਾਂ, ਮਾਨਸਾ ਵੀ ਮਾੜਾ ਗਿਆ। ਹੂੰ ਹੂੰ
ਗੋਡੇ ਤਾਂ ਤੰਗ ਦੁਖਣੇ ਨਹੀਂ ਲੋਕਾਂ ਦੇ, ਹੁਣ ਗੋਡਿਆਂ ਦੇ ਮਰੀਜ਼ ਨੇ ਸਾਡੇ ਪਿੰਡ 'ਚ, ਹੁਣ ਬਜ਼ੁਰਗ ਨੇਗੇ, ਜੱਗਾ ਸਿੰਘ ਤੋਂ ਪੈਨਸ਼ਨ ਆਉਂਦੀ ਆ, ਹਰ ਇੱਕ ਦਾ ਸਾਥ ਦਿੰਦੇ ਨੇਗੇ। ਜੇ ਕਿਸੇ ਦਾ ਅੰਗੂਠਾ ਨਹੀਂ ਉਰੇ ਚੱਕਦਾ ਹੈਗਾ, ਉਹਨੂੰ ਮਾਨਸਾ ਲੈ ਜਾਂਦੇ ਨੇ।
ਹੂੰ
ਇਹਨਾਂ ਦਾ ਅਸੀਂ ਬਹੁਤ ਸਹਿਯੋਗ ਕਰਦੇ ਆਂਗੇ ਵੀ ਪਿੰਡ ਦੇ ਨਾਲ ਹੀ ਖੜ੍ਹੇ ਨੇਗੇ। ਤੇ ਬਜ਼ੁਰਗਾਂ ਵਾਸਤੇ ਕੈਂਪ ਵੀ ਲਾਉਂਦੇ ਨੇ, ਨਸ਼ਿਆਂ ਨੂੰ ਵੀ ਜਾਗਰੂਕ ਕਰਦੇ ਨੇ, ਵੀ ਜਵਾਕਾਂ ਨੂੰ ਵੀ ਕਹਿੰਦੇ ਨੇ ਵੀ ਨਸ਼ਾ ਨਾ ਕਰੋ। ਤੇ ਸਾਡੇ ਪਿੰਡ 'ਚੋਂ ਇੱਥੋਂ ਘੱਟੋ ਘੱਟ ਜੀ 12-15 ਬੱਚੇ ਸਾਡੇ ਐਤਕੀ ਮਾਨ ਸਰਕਾਰ ਦੇ ਵਿੱਚ ਬਿਨਾਂ ਪੈਸੇ ਤੋਂ ਜੀ ਨੌਕਰੀ 'ਤੇ ਲੱਗੇ ਨੇ, ਕੋਈ ਰਿਸ਼ਵਤ ਨਹੀਂ।
Very good.
ਹਾਂਜੀ, ਇਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ। ਅੱਗੇ ਅਸੀਂ ਹੋਰ ਜਵਾਕਾਂ ਨੂੰ ਸੁਚੇਤ ਕਰੀ ਜਾਂਦੇ ਹਾਂ, ਜਵਾਕਾਂ ਨੂੰ ਉਤਸ਼ਾਹ ਹੋ ਰਿਹਾ ਵੀ ਫਲਾਨਿਆਂ ਦੀ ਗੁਆਂਢੀਆਂ ਦੀ ਬੱਚੀ ਲੱਗ ਗਈ, ਉਹਦਾ ਮਾਂ ਪਿਓ ਵੀ ਕਹਿੰਦਾ ਵੀ ਆਪਣਾ ਹੀ ਮੌਕਾ ਆਉਣ ਵਾਲਾ ਗਾ, ਵੀ ਨੌਕਰੀ ਤਾਂ ਮੁਫਤ 'ਚ ਹੀ ਮਿਲਦੀ ਆ।
ਹੂੰ
ਪਹਿਲਾਂ ਤਾਂ ਐਂ ਸੀ ਵੀ ਨੌਕਰੀ ਪੈਸੇ ਵਾਲਿਆਂ ਨੂੰ ਮਿਲਦੀ ਆ ਜੀ, ਹੁਣ ਭਗਵੰਤ ਮਾਨ ਸਰਕਾਰ ਨੇ ਨੌਕਰੀਆਂ ਐਂ ਲਾਤੀ ਵੀ ਜਿਹਦੀ ਬਈ ਮਿਹਨਤ ਕਰੀ ਆ ਉਹਨੂੰ ਮਿਲਣੀ ਵੀ ਚਾਹੀਦੀ।
ਮਤਲਬ ਮਿਹਨਤ ਨੂੰ ਫਲ ਲੱਗਣ ਲੱਗ ਗਿਆ।
ਮਿਹਨਤ ਨੂੰ ਫਲ ਲੱਗਣ ਲੱਗ ਗਿਆ ਜੀ, ਕਿਸੇ ਦੀ ਪੰਜੀ ਨਹੀਂ ਲੱਗ ਰਹੀ ਜੀ। ਤੇ ਪੈਨਸ਼ਨ ਮਿਲਣ ਲੱਗ ਗਈ ਜੀ। ਹੁਣ ਲੋਕ ਸਾਨੂੰ ਕਹੇ ਵਿੱਚ ਕਹਿੰਦੇ ਨੇ, ਸਰਪੰਚ ਦੇ ਨਾਲ ਇੱਕ ਦਿਨ ਮੈਂ ਤੁਰਿਆ ਜਾਂਦੀ ਆ, ਬੁੜੀਆਂ ਕਹਿੰਦੇ ਆ ਤੇ ਜੱਗਾ ਸਿਆਂ ਵੀ ਹਜ਼ਾਰ ਹਜ਼ਾਰ ਰੁਪਇਆ, ਅਸੀਂ ਆਖਿਆ ਉਹ ਵੀ ਪਾਊ। ਹੁਣ ਇੱਕ ਘਰ ਸੰਭਾਲਣਾ ਔਖਾ ਹੋ ਜਾਂਦਾ ਜੀ, ਪੰਜਾਬ ਨੂੰ ਸੰਭਾਲੀ ਜਾਂਦਾ ਏਡੇ ਵੱਡੇ ਨੂੰ ਜੀ, ਉੱਤੋਂ ਵਿਰੋਧੀ ਤੰਗ ਕਰਨ ਤੇ ਹੋ ਰਹੇ ਨੇ।
ਹੂੰ ਹੂੰ
ਦੇਖੋ ਸਾਰੇ ਕੰਮ ਹੋਈ ਜਾਂਦੇ ਨੇ, ਬੱਸਾਂ ਦਾ ਕਿਰਾਇਆ ਮਾਫ, ਬਿਜਲੀ ਦੇ ਬਿੱਲ ਮਾਫ, ਤੇ ਹਸਪਤਾਲ 'ਚ ਜਾਂਦੇ ਹਾਂ ਤਾਂ ਮਾਨਸਾ ਜੀ ਸਾਰੀ ਦਵਾਈ ਫਰੀ ਹੈ ਜੀ, ਇੱਕ ਪਰਚੀ ਦੇ 10 ਰੁਪਏ ਨੇ, ਬਾਕੀ ਤਾਂ ਡਾਕਟਰ ਸਾਰੇ ਬੈਠੇ ਡਾਕਟਰ ਮਿਲਦੇ ਨੇ ਜੀ।
ਹੂੰ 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 ਹੂੰ।
ਤਹਿਸੀਲ 'ਚ ਜਾਂਦੇ ਹਾਂ, ਉੱਥੇ ਪਟਵਾਰੀ ਮਿਲਦੇ ਨੇ ਜੀ, ਸਾਰੇ ਮਿਲਦੇ ਨੇ ਜੀ। ਇਹ ਤਾਂ ਬਹੁਤ ਵਧੀਆ, ਅੱਗੇ ਹੋਰ ਹੋਊਗਾ ਜੀ, ਇਹ ਤਾਂ ਕੁਛ ਵੀ ਨਹੀਂ ਹੋਇਆ ਜੀ, ਇਹ ਤਾਂ ਬਹੁਤ ਕੁਛ ਕਰਨਾ ਜੀ ਮਾਨ ਸਰਕਾਰ ਨੇ, ਜਿੰਨੇ ਵਾਅਦੇ ਕਰੇ ਨੇ ਉਦੋਂ ਵੱਧ ਕਰੂਗਾ ਜੀ। ਜਿਹੜੇ 2-2.5 ਸਾਲ ਰਹਿ ਗਏ ਜੀ ਆਪਣੇ, ਉਹਨਾਂ ਦੇ ਸਾਰਾ ਕਲੀਅਰ ਕਰ ਦੂ। 27 ਦੇ ਵਿੱਚ ਦੇਖੋ ਜੀ ਬਦਲਾਅ ਤਾਂ ਆ ਗਿਆ, ਦੁਬਾਰੇ ਫੇਰ 27 ਦੇ ਵਿੱਚ ਮਾਨ ਸਰਕਾਰ ਹੀ ਬਣੂਗੀ ਜੀ।
ਤੁਸੀਂ ਇਹ ਉਮੀਦ ਰੱਖਦੇ ਹੋ ਵੀ ਜਿਹੜੇ ਕੰਮ ਰਹਿ ਗਏ ਉਹਨਾਂ ਨੂੰ ਅਸੀਂ ਜਲਦੀ ਹੀ 2027 ਤੋਂ ਆਉਣ ਤੋਂ ਪਹਿਲਾਂ ਪਹਿਲਾਂ ਪੂਰੇ ਕਰ ਦਾਂਗੇ?
ਹਾਂਜੀ, ਉਹਨਾਂ ਤੋਂ 2027 ਦੇ ਆਉਣ ਤੋਂ ਪਹਿਲਾਂ ਪਹਿਲਾਂ ਤਾਂ ਸਾਰੇ ਕੰਮ ਪੂਰੇ ਹੋਏ ਨੇ। ਇੱਕੋ ਲੱਖ ਤਾਂ ਜੀ ਐਂ ਲਾ ਲਓ ਵੀ ਜੇ ਆਪਾਂ ਘਰ ਪਾਉਣੇ ਆ, ਆਪਾਂ ਨੂੰ ਉਹ ਵੀ ਇੱਕੋ ਲਖਤ ਨਹੀਂ ਪੈਂਦਾ ਹੈਗਾ। ਤੇ 27 ਦੇ ਵਿੱਚ ਆਉਣ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਸਾਡੇ ਪੂਰੇ ਹੋ ਜਾਣਗੇ। ਗਲੀਆਂ ਇੱਕ ਦੋ ਗਲੀਆਂ ਜਿਹੀਆਂ ਰਹਿੰਦੀਆਂ ਨੇ, ਉਹਨਾਂ ਦੀ ਰਿਪੇਅਰ ਚੱਲ ਰਹੀ ਹੈ ਜੀ। ਤੇ ਬਾਕੀ ਆਪਣਾ ਨਿਕਾਸ ਤੁਹਾਨੂੰ ਦੱਸਿਆ ਪਾਣੀ ਦਾ ਜੀ।
ਹੂੰ।
ਬਾਕੀ ਅਸੀਂ ਰਾਸ਼ਨ ਕਾਰਡ ਬਣਾਉਣੇ ਨੇ ਜੀ, ਕੁਛ ਘਰ ਰਹਿੰਦੇ ਨੇ, ਹੁਣ ਨਵੇਂ ਮੁੰਡੇ ਵਿਆਹੇ ਜਾਂਦੇ ਨੇ, ਉਹ ਕਹਿੰਦੇ ਰਾਸ਼ਨ ਕਾਰਡ ਬਣਾਓ। ਨਰੇਗਾ ਦਾ ਕੰਮ ਸਾਡਾ ਪੂਰੇ ਜ਼ੋਰ 'ਤੇ ਚੱਲ ਰਿਹਾ ਹੈਗਾ ਜੀ।
ਆ ਵੈਰੀ ਗੁੱਡ। ਆ ਨਰੇਗਾ ਦੀ ਗੱਲ ਕੀਤੀ, ਨਰੇਗਾ ਦੇ ਵਿੱਚ ਕਹਿੰਦੇ ਬੜਾ ਰੋਲਾ ਪੈ ਰਿਹਾ ਹੈ ਵੀ ਸਰਪੰਚ ਕੀ ਕਰਦੇ ਆ, ਆਪਣੇ ਬੰਦੇ ਦੀ ਹਾਜ਼ਰੀ ਪਾ ਕੇ ਉਹਨੂੰ ਘਰੇ ਬੈਠੇ ਹੁੰਦੇ, ਲੇਕਿਨ ਉਹਨਾਂ ਦੇ ਵਿੱਚ ਮਸਟਰੋਲ 'ਚ ਭਰ ਦਿੰਦੇ ਨੇ ਤੇ ਉਹਨਾਂ ਵਿਚਾਰੇ ਦੀ ਫਿਰ ਹਾਜ਼ਰੀ ਘੱਟ ਜਾਂਦੀ ਹੈ, ਕਿਉਂਕਿ ਐਵਰੇਜ ਦੇ ਹਿਸਾਬ ਨਾਲ ਹੈ।
ਹਾਂਜੀ,
ਕੀ ਤੁਹਾਡੇ ਪਿੰਡ ਵਿੱਚ ਇਹੋ ਜਿਹੀ ਗੱਲ ਤਾਂ ਨਹੀਂ ਹੈਗੀ?
ਨਹੀਂ ਜੀ, ਸਾਡੇ ਪਿੰਡ ਵਿੱਚ ਇਹੋ ਜਿਹੀ ਗੱਲ ਨਹੀਂ ਹੈਗੀ। ਹੁਣ ਆਏਂ ਦੇਖੋ ਜੀ, ਜੇ ਹੁਣ ਨਰੇਗਾ ਦਾ ਕੰਮ ਸੂਏ 'ਤੇ ਚੱਲੀ ਜਾਂਦਾ ਜੀ, ਤੇ ਉਹਦਾ ਹੁਣ ਬਕਾਇਦਾ ਹੁਣ ਫੋਟੋ ਲੈਂਦੀ ਆ, ਉਹ ਐਪ ਵੀ ਫੋਟੋ ਚੱਕਦਾ ਹੈਗਾ ਜੀ। ਤੇ ਇੱਕ ਨਾ ਰੌਲਾ ਪਾਉਣ ਵਾਲੇ ਕਹਿ ਦਿੰਦੇ ਨੇ, ਹੁਣ ਜੇ ਨਰੇਗਾ 'ਤੇ ਆਪਣਾ 100 ਬੰਦੇ ਦਾ ਕੰਮ ਚੱਲਦਾ ਜੀ, 100 ਦੇ ਵਿੱਚੋਂ 2 ਬੰਦੇ ਆਪਾਂ ਨੇ ਪਾਣੀ ਲੈਣ ਭੇਜਤੇ ਜੀ, 2 ਬੰਦੇ ਚਾਹੀਦੇ ਵੀ ਨੇ ਜੀ ਪਾਣੀ ਵੀ ਪਿਆਉਣ ਵਾਸਤੇ।
ਹੂੰ ਹੂੰ। ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਉਹ ਕਹਿੰਦੇ ਨੇ ਫਲਾਨਾ ਬੰਦਾ ਪਿੰਡ 'ਚ ਫਿਰਦਾ ਸੀਗਾ ਜੀ। ਇਸ ਕਰਕੇ ਨਰੇਗਾ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ।
ਜਮਾਂ ਕੋਈ ਨਰੇਗਾ ਦਾ ਗਲਤ ਕੰਮ ਨਹੀਂ ਚੱਲਦਾ ਜੀ। ਰੌਲਾ ਪਾਉਣ ਵਾਲੇ ਨੇ, ਜੇ ਗਲਤ ਚੱਲਦਾ ਹੋਵੇ ਤਾਂ ਕਾਰਵਾਈ ਵੀ ਕਰ ਸਕਦੇ ਹੋ।
ਬਿਲਕੁਲ
ਇਹ ਨਰੇਗਾ ਦਾ ਕੰਮ ਸਾਡਾ ਮੋਹ ਪਿਆਰ ਨਾਲ ਪੂਰਾ ਵਧੀਆ ਚੱਲ ਰਿਹਾ ਹੈਗਾ ਜੀ। ਕਿਤੇ ਕੋਈ ਢਿੱਲ ਮਿੱਸ ਹੋ ਜਾਂਦੀ ਜੀ, 2 ਮਿੰਟ ਕੋਈ ਬਜ਼ੁਰਗ ਨੂੰ ਬੈਠਣਾ ਹੀ ਪੈ ਸਕਦਾ ਹੈਗਾ ਜੀ।
ਬਿਲਕੁਲ ਬਿਲਕੁਲ।
ਇਹ ਹਮਦਰਦੀ ਆ ਜੀ। ਫੇਰ ਵੀ ਸਰਕਾਰੀ ਅਫਸਰ ਵੀ ਜੇ ਬਿਮਾਰ ਹੋ ਜਾਣ ਤਾਂ ਉਹ ਵੀ ਤਾਂ ਇੱਕ ਦਿਨ ਬਹਿ ਜਾਂਦੇ ਨੇ ਹੈਂ।
ਨਹੀਂ ਚਲੋ, ਇਨਸਾਨੀਅਤ ਤੌਰ ਤੇ ਵੀ ਬੈਠਣ ਦਾ ਐਸੀ ਕੋਈ ਹੋ ਨਹੀਂ।
ਹਾਂ, ਇਨਸਾਨੀਅਤ ਤੌਰ 'ਤੇ ਹੱਕ ਬਣਦਾ ਜੀ।
ਹੂੰ
ਇਹ ਸਾਡੇ ਦਾ ਨਰੇਗਾ ਦਾ ਕੰਮ ਪੂਰਾ ਵਧੀਆ ਚੱਲਦਾ ਜੀ। ਹੁਣ ਅਸੀਂ ਨਰੇਗਾ ਐਂ ਬੰਦ ਕਰਤੀ ਜੀ, ਅਸੀਂ ਸਹਿਯੋਗ ਵੀ ਦਿੰਦੇ ਹਾਂ ਨਰੇਗਾ ਦੇ ਵੀ। ਆਪਾਂ ਹੁਣ ਜੀਰੀ ਲਾਈ ਜਾਂਦੇ ਨੇ ਸਾਰੇ ਜਣੇ।
ਹੂੰ ਹੂੰ।
ਹੁਣ ਅਸੀਂ ਨਰੇਗਾ ਬੰਦ ਕਰਕੇ ਅਸੀਂ ਸੋਚਿਆ ਵੀ ਜਦੋਂ ਜੀਰੀ ਦਾ ਕੰਮ ਨਿਬੜ ਗਿਆ ਉਦੋਂ ਫੇਰ ਕੰਮ ਲਾ ਦਾਂਗੇ, ਵੀ ਇਹਨਾਂ ਦਾ ਰੁਜ਼ਗਾਰ ਹਾਂ ਵਿਹਲਾ ਨਹੀਂ ਰਹੂਗਾ, ਨਾਲੇ ਕਿਸਾਨ ਖੁਸ਼ ਜੀ, ਨਾਲੇ ਸਾਡੇ ਨਰੇਗਾ ਵਾਲੇ ਸਾਥੀ ਖੁਸ਼ ਨੇ ਜੀ ਸਾਰੇ।
ਉਦੋਂ ਫੇਰ ਕੰਮ ਦੇ ਦੋਗੇ ਉਹਨਾਂ ਨੂੰ, ਹਾਂ, ਵਿਹਲਾ ਨਹੀਂ ਰਹੂਗਾ। ਹਾਂ, ਅੱਛਾ, ਧੰਨਵਾਦ।
ਹਾਂ, ਇਸ ਤਰ੍ਹਾਂ ਸਾਡੇ।
ਤੁਹਾਡੇ ਸਰਪੰਚ ਵੀ ਆ ਗਏ, ਆਪਾਂ ਗੱਲ ਕਰਦੇ ਹਾਂ।
ਹਾਂਜੀ,
ਸਰਪੰਚ ਜਿਹੜੀ ਤੁਸੀਂ ਗੱਲਾਂ ਕੀਆਂ, ਮੈਂ ਸਰਪੰਚ ਸਾਹਿਬ ਤੋਂ ਵੀ ਪੁੱਛਦਾ।
ਠੀਕ ਹੈ ਜੀ, ਠੀਕ ਹੈ।
ਤਾਂ ਸਰਪੰਚ ਸਾਹਿਬ, ਜਗਸੀਰ ਸਿੰਘ ਜੀ, ਤੁਹਾਡੇ ਪਿੰਡ 'ਚ ਅਸੀਂ ਆਏ ਹਾਂ, ਲੋਕਾਂ ਨੇ ਬੜੀ ਗੱਲ ਕਹੀ ਹੈ ਵੀ ਪਿੰਡ ਸਾਡੇ ਕੰਮ ਹੋ ਰਹੇ ਨੇ।
ਜਗਸੀਰ ਸਿੰਘ ਜੀ। ਹਾਂਜੀ ਹਾਂਜੀ ਹਾਂਜੀ, ਦੱਸੋ ਜੀ।
ਅਸੀਂ ਕੁਝ ਤੁਹਾਨੂੰ ਸਵਾਲ ਕਰਨਾ ਚਾਹੁੰਦੇ ਹਾਂ। ਇੱਕ ਤਾਂ ਇਹ ਹੈ ਵੀ ਧਰਤੀ ਦਾ ਪਾਣੀ ਸਾਡਾ ਜਿਹੜਾ ਬਹੁਤ ਮਾੜਾ ਆ, ਕੀ ਤੁਸੀਂ ਇਹਦੇ ਵਾਸਤੇ ਕੋਈ ਉਪਰਾਲਾ ਕਰ ਰਹੇ ਹੋ?
ਠੀਕ ਹੈ ਜੀ। ਹਾਂਜੀ ਹਾਂਜੀ, ਉਪਰਾਲਾ ਕਰ ਰਹੇ ਹਾਂ ਜੀ। ਜਦੋਂ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਨੇ ਨਾਲ ਤਾਂ ਜਿਹੜੇ ਖੇਤ ਮਜ਼ਦੂਰ ਨੇ, ਸਾਡੇ ਭਰਾ ਨੇ ਕਿਸਾਨ, ਉਹਨਾਂ ਦਾ ਨੁਕਸਾਨ ਹੁੰਦਾ, ਫਸਲਾਂ ਡੁੱਬਦੀਆਂ ਨੇ।
ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਹੋਈ ਅੱਗੇ, 3-4 ਕੈਪਟੀਆਂ ਲੱਗ ਲਾਉਣੀਆਂ ਜਿੱਥੇ ਜ਼ਿਆਦਾ ਮਾਰ ਹੁੰਦੀ ਹੈ ਪਾਣੀ ਦੀ। ਨਾਲ ਤਾਂ ਕਿਸਾਨ ਭਰਾਵਾਂ ਦਾ ਫਾਇਦਾ ਹੋਊਗਾ ਜੀ, ਫਸਲਾਂ ਬਚਣਗੀਆਂ, ਨਾਲੇ ਜਿਹੜਾ ਧਰਤੀ ਦਾ ਪਾਣੀ ਦਾ ਪੱਧਰ ਨੀਚੇ ਜਾ ਰਿਹਾ ਉੱਪਰ ਆਊਗਾ ਜੀ। ਉਹਦੇ ਵਾਸਤੇ ਪ੍ਰਪੋਜ਼ਲ ਭੇਜੀ ਹੋਈ ਹੈ, 3-4 ਕੈਪਟੀਆਂ ਲੱਗਣਗੀਆਂ ਜੀ।
ਇਹ ਨਾਲੇ ਪਾਣੀ ਸ਼ੁੱਧ ਹੋ ਜਾਊਗਾ ਉਹਦੇ ਨਾਲ।
ਨਾਲੇ ਪਾਣੀ ਸਾਫ਼ ਹੋ ਜੂਗਾ ਜੀ, ਬਿਮਾਰੀਆਂ ਤੋਂ ਵੀ ਰਹਿਤ ਮਿਲੂਗੀ।
ਅੱਛਾ, ਇੱਕ ਨਸ਼ਿਆਂ ਬਾਰੇ ਦੱਸੋ ਸਾਨੂੰ, ਨਸ਼ਿਆਂ ਤੇ ਤੁਸੀਂ ਕਿੰਨਾ ਕੰਟਰੋਲ ਕੀਤਾ ਆ ਤੇ ਆਉਣ ਵਾਲੀ ਪਲਾਨਿੰਗ ਤੁਹਾਡੀ ਕੀ ਹੈ?
ਹਾਂਜੀ ਹਾਂਜੀ। ਨਸ਼ਾ 'ਤੇ ਬਹੁਤ ਜ਼ਿਆਦਾ ਕੰਟਰੋਲ ਕੀਤਾ, ਸਾਡੇ ਨਾ ਮਾਤਰ ਹੀ ਆ ਨਸ਼ੇ ਵਾਂਗੂ ਜੀ। ਜੇ ਕੋਈ ਵੀ ਸਾਡੇ ਪਿੰਡੋਂ ਕੋਈ ਬੰਦਾ ਨਸ਼ਾ ਕਰਦਾ ਜਾਂ ਵੇਚਦਾ ਫੜਿਆ ਗਿਆ, ਸਾਡੀ ਪੂਰੀ ਪੰਚਾਇਤ, ਪਿੰਡ ਦੇ ਨੰਬਰਦਾਰ, ਪਿੰਡ ਦੇ ਮੋਹਤਬਾਰ ਸੱਜਣ ਕੋਈ ਵੀ ਜ਼ਮਾਨਤ ਕਰਾਉਣ ਨਹੀਂ ਜਾਊਗਾ। ਇਹ ਸਾਡਾ ਕਿਹਾ ਹੋਇਆ ਸਾਰੇ ਪਿੰਡ ਦੇ ਵਿੱਚ ਜੀ। ਅਤੇ ਜੇ ਕੋਈ ਬੰਦਾ ਸਾਨੂੰ ਮਿਲ ਗਿਆ ਨਸ਼ਾ ਪੱਤਾ ਵੇਚਦਾ, ਅਸੀਂ ਆਪ ਫੜਾਵਾਂਗੇ, ਕਿਉਂਕਿ ਅਸੀਂ ਜੋ ਪਿੰਡ ਦਾ ਉਹਦਾ ਮਾਹੌਲ ਖਰਾਬ ਨਹੀਂ ਕਰਨਾ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਜਿਹੜੇ ਜਵਾਕ ਨੇ, ਆਉਣ ਵਾਲੀ ਪੀੜ੍ਹੀ ਆ, ਵੀ ਉਹ ਨਸ਼ਿਆਂ 'ਤੇ ਲੱਗ ਕੇ ਸਾਡੀ ਪਿੰਡ ਦੀ ਬਰਬਾਦੀ ਹੋਵੇ। ਅਸੀਂ ਸਾਡੀ ਸੋਚ ਇਹ ਆ ਵੀ ਸਾਡੇ ਪਿੰਡ ਦੇ ਬੱਚੇ ਆ ਜਿਹੜੇ ਸਿੱਖਿਆ ਪੱਧਰ 'ਤੇ ਇੰਨਾ ਉੱਪਰ ਜਾਣ ਵੀ ਨੈਸ਼ਨਲ ਪੱਧਰ ਤੱਕ ਜਾਣ, ਅਤੇ ਖੇਡਾਂ ਦੇ ਵਿੱਚ ਵੀ ਬੱਚੇ ਇੰਨੀ ਤਰੱਕੀ ਕਰਨ ਵੀ ਤਾਂ ਅਵਾਰਡ ਲੈ ਕੇ ਆਉਣ, ਸਾਡੇ ਪਿੰਡ ਦਾ ਨਾਂ ਰੋਸ਼ਨ ਹੋਵੇ।
ਰੋਸ਼ਨ ਹੋਵੇ।
ਹਾਂਜੀ।
ਅੱਛਾ, ਗੱਲ ਕਰੀਏ ਨੌਕਰੀ ਦੀ, ਗੱਲ ਕਰੀਏ ਜੇ ਆਪਾਂ, ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਕੁ ਨੌਕਰੀਆਂ ਇਸ ਵਕਤ ਸਰਕਾਰ ਦੇ ਵਿੱਚ ਪ੍ਰਾਪਤ ਹੋਈਆਂ?
ਸਾਡੇ ਸਰਕਾਰ ਦੇ ਵਿੱਚ ਘੱਟੋ ਘੱਟ 15 ਕੁ ਨੌਕਰੀਆਂ ਮਿਲ ਗਈਆਂ ਜੀ, ਉਹ ਵੀ ਲੋੜਵੰਦ ਪਰਿਵਾਰਾਂ ਨੂੰ ਮਿਲੀਆਂ ਨੇ, ਜਿਹਨਾਂ ਦਾ ਆਪਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀ। ਉਹਨਾਂ ਨੂੰ ਜੇ ਕੁਦਰਤੀ ਬਾਈ ਚਾਂਸ ਕੋਈ ਹੋਰ ਸਰਕਾਰ ਹੁੰਦੀ, ਨੌਕਰੀ ਨਹੀਂ ਮਿਲਦੀ ਸੀ, ਕਿਉਂਕਿ ਸਿਫਾਰਸ਼ਾਂ ਚੱਲਦੀਆਂ ਸੀ, ਪੈਸਾ ਚੱਲਦਾ ਸੀ। ਜਮਾਂ ਗਰੀਬ ਘਰਾਂ ਦੇ ਬੱਚੇ ਲੱਗੇ। ਕੁੜੀ ਪਟਵਾਰੀ ਲੱਗੀ ਆ ਜੀ ਇੱਥੇ ਸੁਖਵਿੰਦਰ ਕਾਮਰੇਡ ਦੀ, ਬਹੁਤ ਘਰੋਂ ਗਰੀਬ ਸੀ, ਉਹਦੀ ਕੁੜੀ ਪਟਵਾਰਨ ਲੱਗੀ ਆ। ਇੱਕ ਲੜਕੀ SI ਲੱਗੀ ਆ, ਹੋਰ ਮੁਲਾਜ਼ਮ ਲੱਗੇ ਆ ਪੁਲਿਸ 'ਚ, ਕਈ ਮਹਿਕਮਿਆਂ 'ਚ। ਬਹੁਤ ਲੋੜਵੰਦ ਪਰਿਵਾਰਾਂ ਨੂੰ ਨੌਕਰੀਆਂ ਸਰਕਾਰ ਨੇ ਦਿੱਤੀਆਂ। ਧੰਨਵਾਦ ਕਰਦੇ ਹਾਂ ਸਰਕਾਰ ਦਾ ਇਹ ਵੀ ਜੋ ਕਿ ਫੈਸਲਾ ਵਧੀਆ।
ਅੱਛਾ ਸਰਪੰਚ ਸਾਹਿਬ, ਇੱਕ ਗੱਲ ਹੋਰ ਦੱਸੋ ਮੈਨੂੰ, ਹਜੇ ਸਾਡਾ ਸਮਾਜ ਇੰਨਾ ਉੱਚਾ ਨਹੀਂ ਗਿਆ ਵੀ ਕੁੜੀਆਂ ਨੂੰ ਬਾਹਰ ਭੇਜ ਦੇਣਾ, ਪਰ ਤੁਸੀਂ ਉਪਰਾਲਾ ਕਰ ਸਕਦੇ ਹੋ ਵੀ ਇਹਨਾਂ ਵਾਸਤੇ ਕੋਈ ਜਿਵੇਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਪੰਜਾਬ ਸਰਕਾਰ ਦੀਆਂ ਸਕੀਮਾਂ ਨੇ, ਇੱਥੇ ਜਿਵੇਂ ਕੋਈ ਉਹਨਾਂ ਨੂੰ ਰੁਜ਼ਗਾਰ ਚਲਾ ਸਕਣ, ਇਹੋ ਜਿਹਾ ਕੋਈ ਕਰ ਰਹੇ ਹੋ ਪਲਾਨਿੰਗ?
ਹਾਂਜੀ ਹਾਂਜੀ। ਹਾਂਜੀ, ਅਸੀਂ ਸਕੀਮ ਪਹਿਲਾਂ ਚਲਾਈ ਤੀ ਇੱਕ, ਇੱਥੇ ਕੈਂਪ ਵੀ ਲਗਾਇਆ ਸੀ ਲੜਕੀਆਂ ਵਾਸਤੇ ਕਢਾਈ ਸਿਲਾਈ ਦਾ, ਵੀ ਉਹ ਜੋ ਕਿ ਆਪਦਾ ਜੋ ਕਿ ਵੀ ਵਿਕਾਸ ਕਰਕੇ ਆਪਦੇ ਹੱਥਾਂ ਪੈਰਾਂ ਦਾ ਮਿਹਨਤ ਕਰਕੇ ਅੱਗੇ ਆਉਣ, ਜੇ ਵੀ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ, ਵੀ ਆਪਦਾ ਰੁਜ਼ਗਾਰ ਆਪ ਕਰਨ।
ਹੂੰ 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 ਹੂੰ
ਅਸੀਂ ਇਹ ਵੀ ਕਰ ਰਹੇ ਹਾਂ, ਵੱਧ ਤੋਂ ਵੱਧ ਕੋਈ ਕੈਂਪ ਕੁੰਪ ਲਵਾ ਕੇ ਬੱਚੀਆਂ ਨੂੰ ਕਿਸੇ ਵੀ ਕਿਸਮ ਦੀ ਕਿਸੇ ਵੀ ਜ਼ਰੂਰਤ ਹੋਵੇ, ਅਸੀਂ ਮੁਹੱਈਆ ਕਰਾਵਾਂਗੇ।
ਜਿਵੇਂ ਸਕੀਮਾਂ ਨੇ, ਅਚਾਰ ਦੀ ਸਕੀਮ ਹੈ, ਘਿਓ ਦੀ ਸਕੀਮ ਹੈ, ਸਰ੍ਹੋਂ ਤੇਲ ਦੀਆਂ ਸਕੀਮਾਂ ਚੱਲ ਰਹੀਆਂ ਨੇ ਵੀ ਤਾਂ ਕਿ ਬੱਚੇ ਇੱਥੇ ਉਹਦਾ ਪ੍ਰੋਡਕਟ ਲਾ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਅਸੀਂ ਸਾਰੇ ਮਹਿਕਮਿਆਂ ਨਾਲ ਟਾਈ ਅਪ ਕਰਕੇ ਕੈਂਪ ਵਗੈਰਾ ਲਵਾਵਾਂਗੇ, ਜਾਗਰੂਕ ਕਰਾਂਗੇ, ਅਤੇ ਤਾਂ ਜੋ ਪਿੰਡ ਦਾ ਵਿਕਾਸ, ਧੀਆਂ ਭੈਣਾਂ ਵੀ ਅੱਗੇ ਆ ਸਕਣ ਜੀ।
ਹੂੰ ਹਾਂ ਹਾਂ। ਅੱਛਾ, ਇੱਕ ਮੇਰਾ ਲਾਸਟ ਸਵਾਲ ਤੁਹਾਨੂੰ ਹੋਰ ਹੈ,
ਹਾਂਜੀ ਹਾਂਜੀ।
ਜਿਹੜੀ ਸਰਕਾਰ ਆਈ ਹੈ ਇਹ ਐਜੂਕੇਸ਼ਨ ਦੇ ਨਾਂ ਤੇ ਬਹੁਤ ਜ਼ਿਆਦਾ ਉਹ ਕਰ ਰਹੀ ਹੈ, ਇੱਕ ਤੁਹਾਡਾ ਵੀ ਉਪਰਾਲਾ ਚਾਹੀਦਾ ਕਿ ਤੁਸੀਂ ਪਿੰਡ ਦੇ ਵਿੱਚ ਜੇ ਤੁਹਾਡਾ ਬੱਚਾ ਕੋਈ UPSC ਕਰਨਾ ਚਾਹੁੰਦਾ, ਜਿਵੇਂ PCS ਕਰਨਾ ਚਾਹੁੰਦਾ, IPS ਕਰਨਾ ਚਾਹੁੰਦਾ, IAS ਕਰਨਾ, ਇਹਦੇ ਵਾਸਤੇ ਕੋਈ ਤੁਸੀਂ ਇੱਥੇ ਰੱਖ ਰਹੇ ਹੋ ਜਿਹੜੇ ਇੰਟੈਲੀਜੈਂਟ ਬੱਚੇ ਨੇ, ਪੈਸਾ ਅਫੋਰਡ ਨਹੀਂ ਕਰ ਸਕਦੇ, ਉਹ ਇੱਥੇ ਟ੍ਰੇਨਿੰਗ ਲੈ ਸਕਣ?
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਅਸੀਂ ਕਹਿੰਦੇ ਹਾਂ ਵੀ ਸਾਡੇ ਪਿੰਡ ਦੇ ਬੱਚੇ PCS ਜਾਂ IAS ਤਿਆਰੀ ਕਰਦੇ ਆ, ਤਾਂ ਅਸੀਂ ਸਾਰਾ ਖਰਚਾ ਪੰਚਾਇਤ ਵੱਲੋਂ ਚੱਕਾਂਗੇ। ਸਾਨੂੰ ਤਾਂ ਖੁਸ਼ੀ ਦੀ ਗੱਲ ਆ ਵੀ ਸਾਡੇ ਬੱਚੇ ਇਹ ਅਦਾਰੇ ਤੱਕ ਪਹੁੰਚਣ, ਤਾਂ ਜੋ ਪਿੰਡ ਦਾ ਨਾਂ ਰੋਸ਼ਨ ਹੋਵੇ। ਅਸੀਂ ਤਾਂ ਸਾਰਾ ਖਰਚਾ ਚੱਕਾਂਗੇ, ਸਾਡੇ ਪਿੰਡ ਦਾ ਬੱਚਾ ਕੋਈ ਵੀ ਜਾਂਦਾ ਗਾ ਇਸ ਪੱਧਰ 'ਤੇ ਜੀ।
ਧੰਨਵਾਦ ਸਰਪੰਚ ਸਾਹਿਬ।
ਧੰਨਵਾਦ।
ਤਾਂ ਅਸੀਂ ਅੱਜ ਜ਼ਿਲ੍ਹਾ ਮਾਨਸਾ ਦੇ ਪਿੰਡ